ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ aone punjabi T V ਤੇ ਮੈਂ ਹਿਮਾਂਸ਼ੂ ਅਟਵਾਲ। ਲਾਈਵ ਪ੍ਰੋਗਰਾਮ ਦੇ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਹਾਂਜੀ, ਲਾਈਵ ਪ੍ਰੋਗਰਾਮ ਦਾ ਅਸੀਂ ਅੱਜ ਦਾ ਵਿਸ਼ਾ ਜੋ ਲੈ ਕੇ ਆਏ ਹਾਂ, ਉਹ ਵਿਸ਼ਾ ਇੱਥੇ ਹੈ ਕਿ ਮੌਸਮ ਵਿੱਚ ਆ ਸਕਦੀ ਹੈ ਵੱਡੀ ਤਬਦੀਲੀ ਤੇ ਅਲਰਟ ਜਾਰੀ। ਤਾਂ ਇਸ ਵਿਸ਼ੇ ਦੇ ਉੱਤੇ ਗੱਲਬਾਤ ਵੀ ਕਰਾਂਗੇ। ਉਸ ਤੋਂ ਪਹਿਲਾਂ ਜਿਹੜਾ ਤੁਸੀਂ ਸਕਰੀਨ ਦੇ ਉੱਤੇ ਨੰਬਰ ਦੇਖ ਰਹੇ ਹੋ, ਇਹਨਾਂ ਨੰਬਰ ਦੇ ਨਾਲ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੇ ਵੱਧ ਤੋਂ ਵੱਧ ਲਾਈਵ ਪ੍ਰੋਗਰਾਮ ਨੂੰ ਸ਼ੇਅਰ ਵੀ ਕਰਿਆ ਕਰੋ। ਤਾਂ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਸੁਰਿੰਦਰ ਸਿੰਘ ਢੀਂਡਸਾ ਜੀ ਵੀ ਸਟੂਡੀਓ 'ਚ ਮੌਜੂਦ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਸਰ, ਜੇਕਰ ਆਪਾਂ ਮੌਸਮ ਨੂੰ ਲੈ ਕੇ ਗੱਲ ਕਰੀਏ ਤਾਂ ਮੌਸਮ ਦੇ ਵਿੱਚ ਵੱਡੀ ਤਬਦੀਲੀ ਆ ਸਕਦੀ ਹੈ, ਅਲਰਟ ਇੱਥੇ ਨਵੇਂ ਜਾਰੀ ਹੋਏ ਨੇ। ਦੱਸਦਾ ਕਿ ਇੱਥੇ ਜਿਹੜੇ ਅਲਰਟ ਜਾਰੀ ਹੋਏ ਨੇ, ਇਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਪੰਜ ਕੁ ਦਿਨਾਂ ਦੇ ਵਿੱਚ ਜਿਹੜਾ ਮੀਂਹ ਪੈ ਸਕਦਾ ਹੈ, ਪੰਜਾਬ ਦੇ ਵਿੱਚ ਜਿਹੜੀ ਗਰਮੀ ਹੈ ਉਸ ਤੋਂ ਰਾਹਤ ਵੀ ਮਿਲ ਸਕਦੀ ਹੈ।
ਬਿਲਕੁਲ ਮਸ਼ੂ, ਪੰਜ ਦਿਨਾਂ ਤੱਕ ਇੱਕ ਵੈਦਰ ਜਿਹੜਾ ਹੈ ਉਹ ਠੰਡਾ ਹੁੰਦਾ ਜਾ ਰਿਹਾ ਹੈ।
ਹੂੰ ਜੀ,
ਤੁਹਾਨੂੰ ਪਤਾ ਹੀ ਹੈ ਕਿ ਗਰਮੀ ਦਾ ਬਹੁਤ ਕਹਿਰ ਪੰਜਾਬ, ਮਤਲਬ ਪੰਜਾਬ ਨੇ ਦੇਖਿਆ ਕਿ ਗਰਮੀ ਇੰਨੀ ਤਪੀ ਕਿ ਐਤਕੀ ਪਾਣੀ ਦਾ ਜਿਹੜਾ ਲੈਵਲ ਹੈ ਉਹ ਵੀ ਬਹੁਤ ਡਾਊਨ ਹੋਇਆ ਗਰਮੀਆਂ ਕਾਰਨ।
ਪੈ ਰਿਹਾ ਜੀ। ਜੀ ਹੂੰ ਹਾਂਜੀ, ਬਿਲਕੁਲ ਜੀ। ਹੂੰ
ਕੁਝ ਗਰਮੀ ਵੀ ਹੋ ਸਕਦੀ ਹੈ, ਕੁਝ ਆਪਾਂ ਯੂਜ਼ ਵੀ ਕਰਦੇ ਹਾਂ ਵਾਟਰ ਨੂੰ ਡੇਲੀ ਰੂਟੀਨਾਂ 'ਚ, ਉਹ ਵੀ ਇੱਕ ਰੀਜ਼ਨ ਬਣ ਸਕਦਾ।
ਹੂੰ ਜੀ, ਹਾਂਜੀ।
ਹੁਣ ਜਿਹੜਾ ਮੌਸਮ ਦੇ ਵਿੱਚ ਜਿਹੜੇ ਬਰਸਾਤਾਂ ਆ ਰਹੀਆਂ ਨੇ, ਇਹ ਇੱਕ ਮੌਸਮ ਵਿਭਾਗ ਨੇ ਵਾਟਰ ਉਹਨਾਂ ਨੇ ਇੱਕ ਅਲਰਟ ਜਾਰੀ ਕੀਤਾ ਹੈ ਕਿ ਕਿਤੇ ਨਾ ਕਿਤੇ ਚੇਤਾਵਨੀ ਦਿੱਤੀ ਹੈ ਕਿ ਤੁਸੀਂ ਜਿਹੜੇ ਨਹਿਰਾਂ ਨੇ ਜਾਂ ਕਸਬੇ ਨੇ ਜਾਂ ਨਹਿਰਾਂ ਨੇ, ਮਤਲਬ ਸੂਏ ਜਿਹਨੂੰ ਕਹਿ ਦਈਏ ਆਪਾਂ, ਉਹਨਾਂ ਨੂੰ ਤੁਸੀਂ ਕਿਤੇ ਨਾ ਕਿਤੇ ਸਾਈਡਾਂ ਤੋਂ ਪੱਕੇ ਕਰ ਦਿਓ, ਜਾਂ ਕਿਤੇ ਨਾ ਕਿਤੇ ਜਿੱਥੇ ਤੁਹਾਡਾ ਸਟੋਰੇਜ ਪਾਣੀ, ਆਪਾਂ ਬਰਸਾਤ ਪਾਣੀ ਕਹਦੇ, ਬਰਸਾਤੀ ਨਾਲਾ ਕਹਿ ਸਕਦੇ ਹਾਂ, ਕਿ ਕਿਤੇ ਨਾ ਕਿਤੇ ਤੁਸੀਂ ਉੱਥੇ ਤੱਕ ਜਿਹੜੇ ਖਾਲ ਨੇ ਜਾਂ ਕੁਝ ਉਹ ਹੈ, ਉਹ ਤੁਸੀਂ ਆਪਣੇ ਰਿਪੇਅਰ ਕਰਕੇ ਰੱਖੋ ਕਿ ਬਰਸਾਤ ਹੁਣ ਸਟਾਰਟ ਹੋ ਗਈ, ਮਾਨਸੂਨ ਸਟਾਰਟ ਹੋ ਰਹੇ ਨੇ।
ਹੂੰ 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 ਜੀ ਹੂੰ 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 ਜੀ ਹੂੰ ਜੀ ਹੂੰ ਹੂੰ
ਤੇ ਸਰਕਾਰ ਵੱਲੋਂ ਇੱਕ ਲੋਕਾਂ ਨੂੰ ਵੀ ਗਾਈਡ ਕੀਤਾ ਗਿਆ ਤੇ ਵਿਭਾਗ ਨੇ ਕਿਤੇ ਨਾ ਕਿਤੇ ਜਿਹੜੇ ਮਤਲਬ ਨਾਰੀ ਵਿਭਾਗ ਹੈ, ਕਿਤੇ ਨਾ ਕਿਤੇ ਉਹਨਾਂ ਨੂੰ ਵੀ ਇੱਕ ਈਮੇਲ ਕਰਕੇ ਸਤਰਕ ਕਰਨ ਨੂੰ ਕਿਹਾ।
ਹੂੰ ਬਿਲਕੁਲ ਜੀ। ਦੇਖੋ, ਜੇਕਰ ਆਪਾਂ ਮੌਸਮ ਨੂੰ ਲੈ ਕੇ ਇੱਥੇ ਗੱਲ ਕਰੀਏ ਤਾਂ ਹਾਲਾਂਕਿ ਬਹੁਤ ਜ਼ਿਆਦਾ ਗਰਮੀ ਪੈ ਰਹੀ ਸੀ ਇੱਥੇ, ਜਿਹੜਾ ਤਾਪਮਾਨ ਦੀ ਵੀ ਜੇਕਰ ਆਪਾਂ ਗੱਲ ਕਰੀਏ, ਸੰਤਾਲੀ ਡਿਗਰੀ ਸੈਲਸੀਅਸ ਤੱਕ ਤਾਪਮਾਨ ਆਲਰੇਡੀ ਪਹੁੰਚ ਚੁੱਕਿਆ ਸੀ ਤੇ ਇੱਥੇ ਚੇਤਾਵਨੀਆਂ ਲਗਾਤਾਰ ਜਾਰੀ ਕੀਤੀਆਂ ਜਾ ਰਹੀਆਂ ਸੀ, ਵਾਰ-ਵਾਰ ਅਲਰਟ ਜਾਰੀ ਹੋ ਰਹੇ ਸੀ ਕਿ ਜੇਕਰ ਇੱਕ ਵਾਰ ਤਾਪਮਾਨ ਪੰਜਾਹ ਡਿਗਰੀ ਸੈਲਸੀਅਸ ਪਹੁੰਚ ਗਿਆ ਤਾਂ ਇੱਕ ਆਮ ਇਨਸਾਨ ਨਹੀਂ ਚੱਲ ਸਕੇਗਾ। ਤੇ ਦੂਸਰੇ ਪਾਸੇ ਜਿਹੜਾ ਗਰਮੀ ਦੇ ਕਰਕੇ ਘਰਾਂ ਦੇ ਏਸੀ ਹੋ ਗਏ, ਜਿੱਦਾਂ ਕਿ ਮੋਟਰਸਾਈਕਲ ਹੋ ਗਏ, ਵਾਹਨ ਹੋ ਗਏ, ਇਹਨਾਂ ਦੇ ਵਿੱਚ ਵੀ ਅੱਗ ਲੱਗ ਰਹੀ ਸੀ। ਤਾਂ ਇਹਨਾਂ ਸਭ ਚੀਜ਼ਾਂ ਨੂੰ ਲੈ ਕੇ ਦੇਖੋ ਹੁਣ ਕਿਤੇ ਨਾ ਕਿਤੇ ਪੰਜਾਬ ਵਾਸੀਆਂ ਦੇ ਲਈ ਰਾਹਤ ਵੀ ਹੈ, ਕਿਉਂਕਿ ਥੋੜਾ ਜੇਕਰ ਇੱਥੇ ਬਰਸਾਤਾਂ ਹੋਣਗੀਆਂ ਜਾਂ ਮੀਂਹ ਪਵੇਗਾ ਤਾਂ ਕਿਤੇ ਨਾ ਕਿਤੇ ਗਰਮੀ ਦੇ ਵਿੱਚ ਥੋੜੀ ਰਾਹਤ ਆਵੇਗੀ।
ਬਿਲਕੁਲ, ਦੇਖੋ ਮਾਸ਼ੂ, ਇਹ ਇੱਕ ਕੋਈ ਟੈਂਪਰੇਰੀ ਹੈ। ਅਗਰ ਆਪਾਂ ਕਹਿ ਦਈਏ ਕਿ ਜੀ ਜਿਹੜੀ ਬਰਸਾਤ ਨਾਲ ਹੈ ਕਿ ਬਰਸਾਤ ਨਾਲ ਥੋੜ੍ਹਾ ਟੈਂਪਰੇਚਰ ਡਾਊਨ ਹੋ ਜਾਏਗਾ, ਆਪਾਂ ਇਹ ਨਹੀਂ ਕਹਿੰਦੇ ਡਾਊਟ 'ਚ ਕੋਈ ਹੈ ਨਹੀਂ, ਪਰ ਕਿਤੇ ਨਾ ਕਿਤੇ ਤੁਸੀਂ ਦੇਖਿਆ ਹੋਣਾ ਕਿ ਇੱਕ ਅੱਧੇ ਘੰਟੇ ਲਈ ਘੰਟੇ ਲਈ ਬਰਸਾਤ ਹੁੰਦੀ ਹੈ, ਤਾਂ ਉਸ ਤੋਂ ਬਾਅਦ ਜਿਹੜਾ ਡੇ ਹੈ ਜਾਂ ਸਨ ਨਿਕਲਦਾ, ਤਾਂ ਉਹ ਕਿਤੇ ਨਾ ਕਿਤੇ ਹਿਊਮਿਡਿਟੀ ਪੈਦਾ ਕਰ ਦਿੰਦਾ, ਇੱਕ ਹਿਊਮਸ ਜਿਹਨੂੰ ਕਹਿ ਦਈਏ ਉਹ ਪੈਦਾ ਹੋ ਜਾਂਦੀ ਹੈ।
ਹੂੰ ਜੀ। ਹੂੰ ਜੀ। ਹੂੰ ਜੀ। ਹੂੰ ਜੀ ਜੀ। ਹੂੰ
ਅਤੇ ਉਹਦੇ ਨਾਲ ਕਿਆ ਹੈ ਕਿ ਬੱਚਿਆਂ ਨੂੰ ਜਾਂ ਬਜ਼ੁਰਗਾਂ ਨੂੰ ਕਿਤੇ ਨਾ ਕਿਤੇ ਚੱਕਰ ਆਉਣੇ ਸਟਾਰਟ ਹੋ ਜਾਂਦੇ ਨੇ, ਕਿਉਂਕਿ ਹਿਊਮਿਡਿਟੀ ਇੰਨੀ ਵੱਧ ਜਾਂਦੀ ਹੈ, ਗਰਮੀ ਇੰਨੀ ਹੋ ਜਾਂਦੀ, ਤਪਸ਼ ਜਿਹਨੂੰ ਕਹਿ ਦਈਏ, ਧਰਤੀ ਗਰਮ, ਧਰਤੀ 'ਤੇ ਅਗਰ ਆਪਾਂ ਕਿਸੇ ਗਰਮ ਚੀਜ਼ 'ਤੇ ਥੋੜ੍ਹਾ ਪਾਣੀ ਮਾਰਾਂਗੇ, ਉਹ ਕਿਤੇ ਨਾ ਕਿਤੇ ਉਬਾਲਾ ਮਾਰੇਗਾ।
ਬਿਲਕੁਲ। ਹੂੰ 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 ਜੀ ਬਿਲਕੁਲ ਉਹੀ ਹੈ। ਦੇਖੋ, ਤਪਸ਼ ਜਿਹੜਾ ਤਾਪਮਾਨ ਹੈ ਕਾਫੀ ਹੱਦ ਤੱਕ ਵੱਧਦਾ ਨਜ਼ਰ ਆ ਰਿਹਾ ਸੀ। ਤੇ ਜੇਕਰ ਆਪਾਂ ਦੂਸਰੇ ਪਾਸੇ ਅ, ਦੇਖੀਏ ਇਸ ਮੁੱਦੇ ਨੂੰ ਤਾਂ ਦੇਖੋ ਪਾਣੀ ਦੀ ਜਿਹੜੀ ਸਮੱਸਿਆ ਹੈ, ਪਾਣੀ ਦੀ ਸਮੱਸਿਆ ਵੀ ਕਾਫੀ ਦਿੱਕਤ ਦੇ ਰਹੀ ਹੈ, ਕਿਉਂਕਿ ਬਰਸਾਤਾਂ ਵਿੱਚ ਦੀ ਨਹੀਂ ਹੋ ਰਹੀਆਂ ਸੀ ਤਾਂ ਇੱਥੇ ਲਗਾਤਾਰ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤੇ ਜਾ ਰਹੇ ਸੀ ਕਿ ਜਿਹੜਾ ਕਿਤੇ ਨਾ ਕਿਤੇ ਪਾਣੀ ਦਾ ਸਤਰ ਵੀ ਘਟਦਾ ਜਾ ਰਿਹਾ ਹੈ। ਦੂਸਰੇ ਪਾਸੇ ਮੌਸਮ ਨੂੰ ਲੈ ਕੇ ਅਪਡੇਟਸ ਆਪਣੇ ਕੋਲ ਆ ਰਹੀਆਂ ਸੀ ਕਿ ਮੌਸਮ ਦੇ ਵਿੱਚ ਤਬਦੀਲੀਆਂ ਲਗਾਤਾਰ ਜਾਰੀ ਨੇ, ਕਿਤੇ ਗਰਮੀ ਦਾ ਪਾਰਾ ਹਾਈ ਹੋ ਰਿਹਾ ਸੀ ਤੇ ਕਿਤੇ ਬਰਸਾਤਾਂ ਹੋ ਰਹੀਆਂ ਸੀ। ਤਾਂ ਇਹ ਸਭ ਚੀਜ਼ਾਂ ਦੇ ਚੱਲਦੇ ਕਿਤੇ ਨਾ ਕਿਤੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪਿਆ ਹੈ।
ਬਿਲਕੁਲ ਮਾਸੂ, ਦੇਖੋ ਇੱਕ ਵੈਦਰ ਹੈ ਜਿਹੜਾ ਉਹ ਸੇਮ ਨਹੀਂ ਰਹਿੰਦਾ।
ਹੂੰ ਜੀ।
ਅਗਰ ਆਪਾਂ ਕਹਿੰਦੇ ਸ਼ੀਤ ਲਹਿਰ, ਸ਼ੀਤ ਲਹਿਰ ਜਿਹੜੀ ਆਉਂਦੀ ਹੈ ਉਹ ਕਿਤੇ ਨਾ ਕਿਤੇ ਸਾਊਥ ਕੰਨੀ ਆਉਂਦੀ ਹੈ, ਉੱਧਰੋਂ ਆਉਂਦੇ ਆਉਂਦੀ ਇੱਥੇ ਆਪਣਾ ਤੁਸੀਂ ਦੇਖਿਆ ਹੋਣਾ ਗਰਮੀ ਹੈ, ਉਰੇ ਸ਼ੀਤ ਲਹਿਰ ਚੱਲਦੀ ਸੀ, ਬੜੀ ਗਰਮੀ, ਮਤਲਬ ਹਵਾ ਚੱਲ ਰਹੀ ਜਿਹਨੂੰ ਕਹਿੰਦੇ, ਉਹ ਕਿਤੇ ਨਾ ਕਿਤੇ ਰਾਜਸਥਾਨ ਤੋਂ ਲਾ ਕੇ ਅਫਗਾਨਿਸਤਾਨ ਹੋ ਗਿਆ, ਇਸ ਏਰੀਏ 'ਚੋਂ ਹਵਾ ਜ਼ਿਆਦਾ ਆਉਂਦੀ ਹੈ।
ਹੂੰ ਹੂੰ ਜੀ। ਹੂੰ ਹੂੰ ਜੀ।
ਉਹ ਗਰਮੀ ਇੰਨੀ ਸੀਗੀ ਕਿ ਬੰਦਾ ਬਾਹਰ ਖੜ੍ਹਾ, ਜਿਵੇਂ ਤੁਸੀਂ ਕਿਹਾ ਫੋਰਟੀ ਫਾਈਵ ਰਾਊਂਡ ਅਬਾਊਟ ਆਪਣੇ ਇੱਥੇ ਟੈਂਪਰੇਚਰ ਗਾ, ਉਹ ਝੁਲਸਦਾ ਸੀ।
ਹੂੰ ਹੂੰ
ਉਹਦੇ ਵਿੱਚ ਦਰਖਤ ਵੀ ਬੜੇ, ਜਿਹੜੇ ਤੁਸੀਂ ਬੜੇ ਬੜੇ ਪੇੜ ਨੇ, ਉਹ ਵੀ ਕਿਤੇ ਨਾ ਕਿਤੇ ਸੁੱਕਦੇ ਨਜ਼ਰ ਆ ਰਹੇ ਸੀਗੇ।
ਜੀ। ਹੂੰ
ਚਲੋ ਪਰਮਾਤਮਾ ਦੀ ਕਿਰਪਾ ਹੈ ਕਿ ਐਤਕੀ ਜਿਹੜਾ ਮਨਸੂਨ ਹੈ ਉਹ ਜਲਦੀ ਆਇਆ, ਇੱਕ ਦੋ ਦਿਨ ਬਰਸਾਤਾਂ ਹੋਈਆਂ, ਉਹਦੇ ਆਉਣ ਨਾਲ ਕਿਤੇ ਨਾ ਕਿਤੇ ਟੈਂਪਰੇਚਰ ਡਾਊਨ ਹੋਇਆ।
ਜੀ। ਹੂੰ ਬਿਲਕੁਲ, ਟੈਂਪਰੇਚਰ ਦੇ ਵਿੱਚ ਦੇਖੋ ਕਿਤੇ ਨਾ ਕਿਤੇ ਗਿਰਾਵਟ ਦੇਖਣ ਨੂੰ ਮਿਲੀ ਹੈ ਤੇ ਜੋ ਟੈਂਪਰੇਚਰ ਸੰਤਾਲੀ ਡਿਗਰੀ ਸੈਲਸੀਅਸ ਤੇ ਸੀ ਉਹ ਘਟਦਾ ਹੁਣ ਨਜ਼ਰ ਆ ਰਿਹਾ। ਤਾਂ ਇੱਥੇ ਬਹੁਤ ਜੀ ਬਿਲਕੁਲ ਬਹੁਤ ਜ਼ਿਆਦਾ ਜਿਹੜੀ ਪੰਜਾਬ ਵਾਸੀਆਂ ਨੂੰ ਜਾਂ ਦੇਸ਼ ਵਾਸੀਆਂ ਨੂੰ ਬਹੁਤ ਰਾਹਤ ਹੈ ਇਹਨਾਂ ਚੀਜ਼ਾਂ ਨੂੰ ਲੈ ਕੇ।
ਹੁਣ ਬੱਤੀ ਜਾਂ ਤੇਤੀ ਰਾਊਂਡ ਅਬਾਊਟ ਚੱਲ ਰਿਹਾ ਜੀ।
ਪਰ ਜਿਹੜਾ ਇੱਥੇ ਪਾਣੀ ਦੀ ਜਿਹੜੀ ਜ਼ਮੀਨੀ ਪੱਧਰ ਦਾ ਪਾਣੀ ਡੂੰਘਾ ਹੁੰਦਾ ਜਾ ਰਿਹਾ, ਇਸ ਨੂੰ ਲੈ ਕੇ ਵੀ ਬਹੁਤ ਲੋਕਾਂ ਦੀ ਕਿਤੇ ਨਾ ਕਿਤੇ ਦੇਖੋ ਆਪ- ਆਪਣੇ ਨਾਲ ਜਿਹੜੇ ਦਰਸ਼ਕ ਜੁੜਦੇ ਨੇ ਉਹਨਾਂ ਦੇ ਸਵਾਲ ਵੀ ਆਪਣੇ ਕੋਲ ਪਹੁੰਚਦੇ ਨੇ ਕਿ ਪਾਣੀ ਦਾ ਪੱਧਰ ਵੀ ਘੱਟ ਹੁੰਦਾ ਜਾ ਰਿਹਾ। ਤਾਂ ਕਿਤੇ ਨਾ ਕਿਤੇ ਕੀ ਲੱਗਦਾ ਹੈ ਕਿ ਇਹ ਸਾਰੀਆਂ ਚੀਜ਼ਾਂ ਕਰਕੇ ਆਪਾਂ ਇਨਸਾਨ ਨੂੰ ਹੀ ਦੋਸ਼ੀ ਕਹਿ ਸਕਦੇ ਹਾਂ?
ਨਹੀਂ ਦੇਖੋ, ਇਨਸਾਨ ਇਸ ਲਈ ਦੋਸ਼ੀ ਬਣ ਜਾਂਦਾ ਹੈ, ਇਨਸਾਨ ਇਸ ਨੂੰ ਵਰਤਦਾ।
ਹੂੰ ਜੀ।
ਕੁਦਰਤ ਵੀ ਕਹਿੰਦੇ ਕੁਦਰਤ ਜਿਹੜੇ ਸੋਰਸ ਨੇ ਸਾਨੂੰ, ਆਕਸੀਜਨ ਹੋ ਗਿਆ, ਦਰਖਤ ਹੋ ਗਏ, ਪਾਣੀ ਹੋ ਗਿਆ, ਅੱਗ ਹੋ ਗਈ, ਇਹ ਕੁਦਰਤੀ ਸਾਡੇ ਸੋਰਸ ਨੇ।
ਹੂੰ ਹੂੰ ਜੀ। ਹੂੰ
ਪਰ ਕਿਤੇ ਨਾ ਕਿਤੇ ਅਸੀਂ ਜੀ ਜਿਵੇਂ ਜ਼ਿੰਦਗੀ ਆ ਸਾਡੀ, ਰਹਿਣੀ ਸਹਿਣੀ ਹੈ, ਉਹ ਅਸੀਂ ਇਸ 'ਤੇ ਨਿਰਭਰ ਹਾਂ।
ਹੂੰ ਜੀ।
ਪਾਣੀ ਅਸੀਂ ਯੂਜ਼ ਕਰਦੇ ਹਾਂ ਨਾ, ਤੁਹਾਨੂੰ ਪਤਾ ਹੀ ਹੈ ਕਿ ਪਾਣੀ ਹੈ ਜਿਹੜਾ ਉਹ ਨਹਾਉਣ ਲਈ ਵੀ ਕੰਮ ਆਉਂਦਾ, ਬਰਤਨ ਧੋਣ ਲਈ, ਪੋਚੇ ਲਈ, ਸੋ ਜਿਹੜੇ ਰੂਟੀਨ ਹੁੰਦੇ ਨੇ ਕੰਮਕਾਰ ਉਹ 'ਤੇ ਵਰਤਦੇ ਹਾਂ।
ਹੂੰ ਜੀ। ਹੂੰ
ਹੁਣ ਆਪਾਂ ਗੱਲ ਕਰਦੇ ਹਾਂ ਕਿਸਾਨ ਵੀਰਾਂ ਦੀ। ਕਿਸਾਨ ਵੀਰੇ ਹੁਣ ਝੋਨਾ ਲਾ ਰਹੇ ਨੇ, ਉੱਥੇ ਵੀ ਪਾਣੀ ਵਰਤਿਆ ਜਾ ਰਿਹਾ।
ਹੂੰ
ਇਸ ਤੋਂ ਇਲਾਵਾ ਫੈਕਟਰੀਆਂ 'ਚ ਵੀ ਯੂਜ਼ ਕੀਤਾ ਜਾਂਦਾ। ਕਿਤੇ ਨਾ ਕਿਤੇ ਪਾਣੀ ਇੱਕ ਆਪਣਾ ਮੁੱਖ ਕਹਿੰਦੇ ਨੇ ਇੱਕ ਅੰਗ ਹੈ, ਜਿਹਨੂੰ ਕਹਿੰਦੇ ਕਿ ਬੋ ਇੱਕ ਜ਼ਿੰਦਗੀ ਜੀਣ ਵਾਸਤੇ ਇੱਕ ਸਾਡਾ ਪਾਰਟ ਹੈ।
ਬਿਲਕੁਲ। ਹੂੰ
ਇਸ ਤੋਂ ਬਗੈਰ ਅਸੀਂ ਅਗਰ ਸਪੋਜ਼ ਕਰੋ ਲਾਈਟ ਚਲੀ ਜਾਂਦੀ ਹੈ, ਤੁਹਾਡੀ ਟੈਂਕੀ 'ਚ ਦੋ ਇੱਕ ਦਿਨ ਪਾਣੀ ਨਾ ਆਵੇ, ਤਾਂ ਦੇਖੋ ਆਪਾਂ ਕਿਵੇਂ ਬੇਚੈਨ ਹੋ ਜਾਂਦੇ ਹਾਂ।
ਹੂੰ ਜੀ।
ਹੁਣ ਇੱਕ ਖਬਰ ਵੀ ਸੰਗਰੂਰ ਤੋਂ ਆ ਰਹੀ ਹੈ ਇੱਕ, ਉੱਥੇ ਵੀ ਕਿਤੇ ਨਾ ਕਿਤੇ ਪਾਣੀ ਦੀ ਦਿੱਕਤ ਆ ਰਹੀ ਹੈ।
ਹੂੰ ਬਿਲਕੁਲ ਜੀ।
ਕੁਛ ਤਾਂ ਗੱਲਾਂ ਆਪਣੇ ਜਿਹੜੇ ਦਰਸ਼ਕ ਨੇ ਉਹਨਾਂ ਨੇ ਕਿਹਾ ਕਿ ਸ਼ਾਇਦ ਉਹ ਇਸ ਲਈ ਆਈ ਕਿ ਉੱਥੇ ਬਿਜਲੀ ਟਾਈਮ ਸਿਰ ਨਾ ਆਉਣ, ਲਾਈਟ ਦੀ ਪ੍ਰੋਬਲਮ ਆ ਰਹੀ ਹੈ ਕਿ ਲਾਈਟ ਨਾ ਟਾਈਮ ਸਿਰ ਆਉਣ ਸਰ।
ਹੂੰ ਹੂੰ
ਇੱਕ ਜਿਹੜੇ ਟਿਊਬਵੈੱਲ ਬੜੇ ਬੜੇ ਟੈਂਕੀਆਂ ਲੱਗੀਆਂ ਹੁੰਦੀਆਂ ਨੇ ਸਿਟੀਆਂ 'ਚ, ਕਿ ਉਹ ਟੈਂਕੀ ਦੇ ਵਿੱਚ ਪਾਣੀ ਨਾ ਹੋਣ ਕਾਰਨ ਜਿਹੜੇ ਆਪਣੇ ਸਵੇਰੇ ਟੂ ਟੂਟੀਆਂ 'ਚ ਪਾਣੀ ਆਉਂਦਾ ਸਰਕਾਰੀ, ਉਹ 'ਚ ਪਾਣੀ ਨਾ ਆਉਣ ਕਾਰਨ ਲੋਕਾਂ ਨੂੰ ਬੜੀ ਦਿੱਕਤ ਆ ਰਹੀ।
ਹੂੰ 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 ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਜੀ।
ਔਰ ਲੋਕ ਜਿਹੜਾ ਲੋਕਾਂ ਦੇ ਘਰੇ ਮੋਟਰਸ ਲੱਗੀਆਂ ਪਈਆਂ ਨੇ, ਉੱਥੋਂ ਘਰਾਂ ਦੇ ਜਾ ਕੇ ਲੋਕ ਪਾਣੀ ਭਰਦੇ ਨਜ਼ਰ ਆਏ ਨੇ।
ਹੂੰ ਜੀ ਜੀ ਬਿਲਕੁਲ।
ਇਸ ਤੋਂ ਇਲਾਵਾ ਇੱਕ ਤੁਸੀਂ ਦੇਖਿਆ ਹੋਣਾ ਇੱਕ ਹੋਰ ਪਿੰਡ ਹੈ, ਉੱਥੋਂ ਉਹ ਪਿੰਡ ਦਾ ਟੋਟਲ ਹੀ ਪਾਣੀ ਕਹਿੰਦੇ ਡਾਊਨ ਇੰਨਾ ਹੋ ਗਿਆ ਕਿ ਉੱਥੋਂ ਜਿਹੜਾ ਬੋਰ ਹੈ ਉਹ ਪਾਣੀ ਉਹ ਨਹੀਂ ਚੱਕ ਰਹੇ।
ਹੂੰ ਜੀ ਬਿਲਕੁਲ। ਉਹੀ ਹੈ ਕਿ ਦੇਖੋ ਪਹਿਲਾਂ ਕੀ ਹੁੰਦਾ ਸੀ ਕਿ ਦੋ ਫਿੱਟ ਦਾ ਜੇਕਰ ਦੋ ਦੋ ਫੁੱਟ ਦਾ ਇੱਥੇ ਬੋਰ ਕੀਤਾ ਜਾਂਦਾ ਸੀ ਤਾਂ ਪਾਣੀ ਨਿਕਲਣ ਲੱਗ ਪੈਂਦਾ ਸੀ, ਪਰ ਅੱਜ ਕੱਲ੍ਹ ਕੀ ਹੈ, ਬਹੁਤ ਜ਼ਿਆਦਾ ਡੂੰਘੇ ਜਿਹੜੇ ਬੋਰ ਕੀਤੇ ਜਾਂਦੇ ਨੇ, ਪਰ ਤਾਂ ਵੀ ਜਿਹੜਾ ਪਾਣੀ ਦਾ ਸਤਰ ਹੈ ਉਹ ਘਟਦਾ ਜਾ ਰਿਹਾ ਹੈ।
ਦੋ ਫੁੱਟ।
ਇੱਥੋਂ ਤਾਂ ਦੇਖੋ ਕਿਤੇ ਨਾ ਕਿਤੇ ਪਤਾ ਚੱਲਦਾ ਹੈ ਕਿ ਵਾਕਈ ਪਾਣੀ ਦਾ ਸਤਰ ਬਹੁਤ ਘਟਦਾ ਜਾ ਰਿਹਾ ਹੈ।
ਬਿਲਕੁਲ, ਦੇਖੋ ਇਹ ਜਿਹੜੀ ਇੱਕ ਸੋਰਸ ਨੇ ਨਾ, ਇਹਨੂੰ ਆਪਾਂ ਹੀ ਸੰਭਾਲਣਾ, ਚਾਹੇ ਸਰਕਾਰਾਂ ਇਹ 'ਚ ਅੱਗੇ ਆਉਣ, ਲੋਕ ਪਬਲਿਕ ਅੱਗੇ ਆਵੇ, ਕਿਤੇ ਨਾ ਕਿਤੇ ਕਮਿਊਨਿਟੀ ਨੂੰ ਵੀ ਅੱਗੇ ਆਉਣਾ ਚਾਹੀਦਾ ਕਿ ਕਿਤੇ ਜੋ ਚੀਜ਼ ਅਸੀਂ ਵਰਤਣਾ, ਦੇਖੋ ਉਹ ਤਾਂ ਵਰਤਣੀ ਵਰਤਣਾ, ਪੀਣ ਵਾਸਤੇ ਵੀ ਆਪਾਂ ਨੂੰ ਚਾਹੀਦਾ, ਨਹਾਉਣ ਵਾਸਤੇ ਵੀ ਚਾਹੀਦਾ, ਬਰਤਨ ਧੋਣ ਵਾਸਤੇ ਚਾਹੀਦਾ, ਪਰ ਜਿਹੜਾ ਅਸੀਂ ਪਾਣੀ ਵਰਤਦੇ ਹਾਂ ਉਹ ਕਿਤੇ ਨਾ ਕਿਤੇ ਨਾਲੀਆਂ ਰਾਹੀਂ ਟੋਬਿਆਂ 'ਚ ਇਕੱਠਾ ਹੋ ਜਾਂਦਾ।
ਹੂੰ ਜੀ। ਹੂੰ ਹੂੰ ਜੀ। ਹੂੰ ਹੂੰ
ਅਸੀਂ ਉਸ ਨੂੰ ਟੋਬਿਆਂ ਵਿੱਚ ਕਹਿ ਦਈਏ ਜਾਂ ਛੱਪੜ ਕਹਿ ਦਈਏ, ਜਿਹਨੂੰ ਕਹਿ ਦਈਏ ਪਿੰਡਾਂ 'ਚ, ਕਿਤੇ ਨਾ ਕਿਤੇ ਇਸ ਨੂੰ ਵਰਤਣ ਯੋਗ ਬਣਾ ਸਕਦੇ ਹਾਂ।
ਜੀ ਬਿਲਕੁਲ।
ਮਤਲਬ ਪੀਣ ਯੋਗ ਤਾਂ ਨਹੀਂ ਹੈਗਾ, ਪਰ ਕਿਤੇ ਨਾ ਕਿਤੇ ਫਿਲਟਰ ਕਰਕੇ ਉਹਨੂੰ ਉਹ ਤੁਸੀਂ ਜਿਹੜੇ ਖੇਤਾਂ ਦੇ ਬੰਦੇ ਖੇਤੀ ਕਰਨਾ ਚਾਹੁੰਦੇ ਨੇ ਜਾਂ ਕੁਝ ਲੋਕ ਜਿਹੜੇ ਰੋਡਾਂ 'ਤੇ ਸਫੈਦੇ ਨੇ, ਤੁਸੀਂ ਉਸ ਨੂੰ ਇੱਕ ਟੈਂਕਰ ਰਾਹੀਂ ਉਹਨੂੰ ਆਪਾਂ ਇਕੱਠਾ ਕਰਕੇ
ਹੂੰ ਹੂੰ ਜੀ।
ਹੂੰ।
ਉਹਨੂੰ ਵਿੱਚ ਸਟੋਰ ਕਰਕੇ ਆਪਾਂ ਜਿਹੜੇ ਰੋਡ 'ਤੇ ਦਰਖਤ ਨੇ ਆਪਾਂ ਉਹਦੀ ਮਤਲਬ ਦੇ ਸਕਦੇ ਹਾਂ।
ਬਿਲਕੁਲ, ਦੇਖੋ ਇੱਥੇ ਲਗਾਤਾਰ ਜਿਹੜਾ ਆਪਣੇ ਕੋਲ ਜਿਹੜੀ ਅਪਡੇਟਸ ਆਉਂਦੀਆਂ ਨੇ, ਹਾਲਾਂਕਿ ਖਬਰਾਂ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ, ਹਰ ਪਾਸੇ ਇਹੀ ਚਰਚਾ ਹੈ ਕਿ ਪਾਣੀ ਦਾ ਸਤਰ ਘਟਦਾ ਜਾ ਰਿਹਾ ਹੈ। ਪਰ ਜਿਹੜੇ ਜੇਕਰ ਆਪਾਂ ਕੁਝ ਕੁ ਲੋਕਾਂ ਦੀ ਵੀ ਗੱਲ ਕਰੀਏ ਕਿ ਹਾਲਾਂਕਿ ਇੱਥੇ ਦੇਖੋ ਪਾਣੀ ਦੀ ਬਚਤ ਤਾਂ ਸਭ ਨੂੰ ਹੀ ਕਹੀ ਗਈ ਹੈ ਕਿ ਕਰਨੀ ਚਾਹੀਦੀ ਹੈ, ਪਰ ਹਲੇ ਵੀ ਕੁਝ ਕੁ ਲੋਕ ਅਜਿਹੇ ਨੇ ਜੋ ਪਾਣੀ ਦਾ ਖੁੱਲ੍ਹਾ ਇਸਤੇਮਾਲ ਕਰਦੇ ਨੇ ਤੇ ਬਹੁਤ ਜ਼ਿਆਦਾ ਜਿਹੜਾ ਪਾਣੀ ਹੈ ਉਹਨੂੰ ਵੇਸਟ ਵੀ ਕਰਦੇ ਨੇ, ਤਾਂ ਅਜਿਹੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਇਹ ਸਰਕਾਰਾਂ ਜਾਂ ਲੋਕਾਂ ਦੇ ਕਹਿਣ 'ਤੇ ਨਹੀਂ ਲੋਕ ਮਤਲਬ ਘੱਟ ਹੁੰਦਾ, ਇਹ ਤਾਂ ਖੁਦ ਹੀ ਜਾਗਰੂਕਤਾ ਪੈਦਾ ਕਰਨੀ ਪੈਣੀ ਹੈ।
ਹੂੰ। ਘੱਟ ਹੋਏਗਾ ਜੀ। ਹੂੰ।
ਅਗਰ ਆਪਾਂ ਗੱਲ ਕਰਦੇ ਹਾਂ ਫੋਰਨ ਕੰਟਰੀ ਦੀ, ਉੱਥੇ ਤੁਹਾਨੂੰ ਅਗਰ ਤੁਸੀਂ ਨੇ ਗੱਡੀ ਹੈ, ਜਿਵੇਂ ਆਪਾਂ ਤਾਂ ਗੱਡੀਆਂ ਵਾਸ਼ ਕਰਾਉਂਦੇ ਹਾਂ ਜਾਂ ਆਪਾਂ ਬਾਹਰ ਪਾਣੀ ਊਈਂ ਛਿੜਕ ਦਿੰਦੇ ਹਾਂ, ਉੱਥੇ ਤੁਹਾਨੂੰ ਫਾਈਨ ਪੈਂਦਾ।
ਹੂੰ। ਜੀ। ਬਿਲਕੁਲ।
ਉੱਥੇ ਇੱਕ ਲਿਮਟਿਡ ਇਹ ਹੈ ਕਿ ਅਗਰ ਤੁਸੀਂ ਪ- ਗੱਡੀ ਹੈ ਜਿਹੜੀ, ਉਹ ਤੁਸੀਂ ਹਫ਼ਤੇ 'ਚ ਇੱਕ ਵਾਰ ਧੋ ਸਕਦੇ ਹੋ, ਔਰ ਉਹਦੇ ਵਿੱਚ ਕੁਆਂਟੀਟੀ ਇਹ ਹੈ ਕਿ ਤੁਸੀਂ ਪਾਣੀ ਕਿੰਨਾ ਵਰਤਣਾ।
ਹੂੰ। ਹੂੰ।
ਕਿਉਂਕਿ ਫੋਰਨ 'ਚ ਇਹ ਹੈ ਕਿ ਤੁਸੀਂ ਦੇਖਿਆ ਹੋਣਾ ਉੱਥੇ, ਉਰੇ ਇੰਡੀਆ 'ਚ ਕਿਤੇ ਨਾ ਕਿਤੇ ਆਪਾਂ ਰੋਡ ਜਿਹੜੇ ਉਹ ਇੰਨੇ ਡਿਵੈਲਪ ਨਹੀਂ ਹੋਏ, ਉਹ ਕਿਤੇ ਨਾ ਕਿਤੇ ਗੰ ਕੱਚੇ ਨੇ, ਗੰਦੇ ਨੇ ਸਾਈਡਾਂ ਨੇ ਜਿਹੜੀਆਂ ਆਪਣੀਆਂ।
ਜੀ। ਹੂੰ।
ਫੋਰਨ 'ਚ ਕੀ ਹੈ ਕਿ ਅਗਰ ਫੋਰਨ ਦੇ ਵਿੱਚ ਸਾਈਡ ਹੈ, ਉੱਥੇ ਗਰਾਸ ਲਾਇਆ ਜਾਂਦਾ, ਉੱਥੇ ਕੱਚਾ ਨਹੀਂ ਛੱਡਿਆ ਜਾਂਦਾ।
ਹੂੰ।
ਅਗਰ ਕੋਈ ਏਰੀਆ ਆਉਂਦਾ, ਉੱਥੇ ਟੋ ਫਰੀ ਪਿਆ ਹੁੰਦਾ, ਕੋਈ ਸਪੇਸ ਹੈ, ਤਾਂ ਉੱਥੇ ਗਰਾਸ ਲਾ ਦਿੰਦੇ ਨੇ, ਉੱਥੇ ਫਲਾਵਰ ਲਾ ਦੇਣਗੇ, ਗਰਾਸ ਲਾ ਦੇਣਗੇ, ਪਾਰਕ ਬਣਾ ਦਿੰਦੇ ਨੇ।
ਹੂੰ।
ਜਾਂ ਰੋਡਾਂ 'ਤੇ ਜਿੰਨੇ ਵੀ ਰੋਡ ਤੁਸੀਂ ਦੇਖੇ ਹੋਣੇ ਜਾਂ ਬੜੇ ਬੜੇ ਗੁਲਦਾਨ ਆਉਂਦੇ ਨੇ, ਉੱਥੇ ਤੁਹਾਨੂੰ ਪਾ ਕਿਤੇ ਨਾ ਕਿਤੇ ਗਰਾਸ ਹੀ ਮਿਲੇਗਾ। ਉਹਦੀ ਕੇਅਰ ਵਾਸਤੇ ਸਰਕਾਰ ਇੱਕ ਡਿਪਾਰਟਮੈਂਟ ਬਣਾਉਂਦੀ ਹੈ।
ਬਿਲਕੁਲ। ਹੂੰ।
ਇੰਡੀਆ 'ਚ ਕੀ ਹੈ ਕਿ ਜੇਕਰ ਰੋਡ ਆਪਾਂ ਜੇ ਬਣਾ ਦਿੰਦੇ ਹਾਂ ਤਾਂ ਉਹ ਸ- ਤੁਸੀਂ ਦੇਖਿਆ ਹੋਣਾ ਕਿ ਆਲੇ ਦੁਆਲੇ ਜਿਹੜਾ ਰੋਡ ਹੈ ਉਹ ਕਿਤੇ ਨਾ ਕਿਤੇ ਕੱਚਾ ਹੁੰਦਾ। ਜਦੋਂ ਕਿਤੇ ਗੱਡੀ ਜਾਂਦੀ ਹੈ ਜਾਂ ਕੋਈ ਆਉਂਦਾ, ਉਹ ਚਿੱਕੜ ਲੱਗ ਜਾਂਦਾ ਉਹਨੂੰ, ਮਿੱਟੀ ਲੱਗ ਜਾਂਦੀ ਹੈ, ਫਿਰ ਲੋਕ ਉਹਨੂੰ ਧੋਂਦੇ ਨੇ।
ਹੂੰ। ਜੀ।
ਔਰ ਜਦੋਂ ਆਪਾਂ ਧੋਣ ਲੱਗਦੇ ਹਾਂ, ਆਪਾਂ ਇਹ ਨਹੀਂ ਦੇਖਦੇ ਕਿ ਪਾਣੀ ਕਿੰਨਾ ਯੂਜ਼ ਕਰਨਾ, ਅਸੀਂ ਉਹਦੇ ਵਿੱਚ ਲੀਟਰਾਂ ਹੀ ਪਾਣੀ ਯੂਜ਼ ਕਰ ਲੈਂਦੇ ਹਾਂ।
ਹੂੰ। ਬਿਲਕੁਲ।
ਅਤੇ ਸ ਅਗਰ ਆਪਾਂ ਉਹੀ ਗੱਲ ਹੈ, ਅਗਰ ਆਪਾਂ ਚਾਈਨਾ ਦੀ ਗੱਲ ਕਰਦੇ ਹਾਂ ਜਾਂ ਆਸਟ੍ਰੇਲੀਆ ਦੀ ਗੱਲ ਕਰਦੇ ਹਾਂ, ਨਿਊ ਨਿਊਜ਼ੀਲੈਂਡ ਦੀ ਗੱਲ ਕਰਦੇ ਹਾਂ, ਉਹੀ ਉਹ ਪਾਣੀ ਜਿਹੜਾ ਕਿਤੇ ਨਾ ਕਿਤੇ ਇਕੱਠਾ ਹੁੰਦਾ, ਯੂਜ਼ ਲੈਵਲ ਹੁੰਦਾ ਜਿਵੇਂ ਆਪਾਂ ਵਰਤਿਆ, ਉਹ ਇੱਕ ਜਗ੍ਹਾ ਇਕੱਠਾ ਹੋ ਜਾਂਦਾ, ਉਹਨੂੰ ਉਹ ਫਿਲਟਰ ਕਰਕੇ ਉਹਦੇ ਵਿੱਚ ਕੈਮੀਕਲ ਪਾ ਕੇ ਉਹੀ ਪਾਣੀ ਦੁਬਾਰਾ ਵਾਟਰ ਸਪਲਾਈ 'ਚ ਦੇ ਕੇ ਉਹ ਵਰਤਿਆ ਜਾਂਦਾ, ਉਹ
ਹੂੰ। ਹੂੰ। ਜੀ। ਹੂੰ। ਬਿਲਕੁਲ, ਬਿਲਕੁਲ। ਤੇ ਇੱਥੇ ਦੇਖੋ ਜਿੱਦਾਂ ਆਪਾਂ ਬਰਸਾਤਾਂ ਦੀ ਵੀ ਗੱਲ ਕਰ ਰਹੇ ਹਾਂ, ਮੌਸਮ ਦੀ ਵੀ ਨਾਲ-ਨਾਲ ਗੱਲ ਚੱਲ ਰਹੀ ਹੈ, ਤੇ ਕੀ ਲੱਗਦਾ ਹੈ ਕਿ ਜੇਕਰ ਅ, ਬਰਸਾਤਾਂ ਵੀ ਹੁੰਦੀਆਂ ਨੇ ਤਾਂ ਬਾਰਿਸ਼ ਦਾ ਪਾਣੀ ਵੀ ਦੇਖੋ ਬਹੁਤ ਸਮਿਆਂ ਪਹਿਲਾਂ ਹੀ ਇਹ ਕਹਿਣਾ ਸ਼ੁਰੂ ਹੋ ਚੁੱਕੇ ਸੀ ਲੋਕ ਕਿ ਬਰਸਾਤਾਂ ਦਾ ਪਾਣੀ ਵੀ ਇੱਥੇ ਬਚਤ ਕਰਨਾ ਚਾਹੀਦਾ ਹੈ, ਕਿਉਂਕਿ ਔਖੇ ਸਮੇਂ ਅਜਿਹਾ ਅ, ਅ, ਕਿਤੇ ਨਾ ਕਿਤੇ ਆਪਾਂ ਨੂੰ ਸੋਰਸ ਕੰਮ ਆ ਸਕਦਾ ਹੈ।
ਕੰਮ ਆਉਂਦਾ ਜੀ। ਗੱਲ ਉਹ ਹੈ ਕਿ ਪਲੈਨਿੰਗ ਕੀ ਹੈ, ਤੁਸੀਂ ਜਿਹੜਾ ਸਟੋਰ ਆਪਣੇ ਇੱਕ ਪਾਣੀ ਕਰਨਾ ਉਹ ਕਿੱਥੇ ਕਰਨਾ, ਉਹਦੇ ਲਈ ਕੋਈ ਨਾ ਕੋਈ ਤੁਹਾਨੂੰ ਖੂਹਾਂ ਜਾਂ ਕੋਈ ਇੱਕ ਸਟੋਰ ਵਾਸਤੇ ਇੱਕ ਮਤਲਬ ਟੋਬਾ ਜਾਂ ਕੁਛ ਵੀ ਜਿਹਦੇ ਵਿੱਚੋਂ ਪਾਣੀ ਵਰਤਿਆ ਜਾਵੇ।
ਹੂੰ। ਜੀ। ਹੂੰ। ਹੂੰ।
ਔਰ ਜਿਹੜਾ ਮੀਂਹ ਵਾਲਾ ਪਾਣੀ ਹੈ ਜਿੱਥੇ ਆਪਾਂ ਸਟੋਰ ਕਰ ਰਹੇ ਹਾਂ, ਕਿ ਉਹ ਪੀਣ ਲਾਇਕ ਹੈ?
ਜੀ।
ਬੈਕਟੀਰੀਆ ਤਾਂ ਨਹੀਂ ਉਹ 'ਚ ਆ ਰਹੇ।
ਹੂੰ।
ਕੁਝ ਚੀਜ਼ਾਂ ਸਾਨੂੰ ਸਰਕਾਰਾਂ, ਹਾਲੇ ਅਸੀਂ ਉਨੀਆਂ ਨਹੀਂ, ਆਪਾਂ ਕਹਿ ਦਿੰਦੇ ਹਾਂ ਕਿ ਜਿਵੇਂ ਇੱਕੀ ਦੀ ਸਦੀ ਚੱਲ ਰਹੀ ਹੈ, ਇੱਕੀ ਸਦੀ 'ਚ ਹਾਲੇ ਤੱਕ ਅਸੀਂ ਓਨਾ ਨਹੀਂ ਡਿਵੈਲਪ ਹੋ ਪਾਏ ਸਾਡੀਆਂ ਕੰਟਰੀਆਂ, ਜਿੰਨੀਆਂ ਅਗਰ ਆਪਾਂ ਫੋਰਨ ਦੀਆਂ ਕੰਟਰੀਆਂ ਦੇਖਿਆ ਜਾਵੇ।
ਜੀ। ਹੂੰ।
ਇਹ ਤਾਂ ਚਲੋ ਪਰਮਾ ਮਾਂ ਦੀ ਕਿਰਪਾ ਸੀਗਾ ਕਿ ਉਰੇ ਅੰਗਰੇਜ਼ ਆਏ।
ਬਿਲਕੁਲ। ਹੂੰ।
ਅਗਰ ਅੰਗਰੇਜ਼ ਨਾ ਆਉਂਦੇ ਤਾਂ ਅਸੀਂ ਜਿਵੇਂ ਪਾਕਿਸਤਾਨ ਹੈ ਜਾਂ ਆਪਣਾ ਸਾ- ਨਾਲ ਦਾ ਕੰਟਰੀਆਂ ਨੇ, ਉਹ ਤੋਂ ਹੀ ਵਰਗੀ ਹੀ ਸਾਡੀ ਸੋਚ ਬਣ ਜਾਣੀ ਸੀ।
ਹੂੰ।
ਜਿਵੇਂ ਆਪਾਂ ਅਫਗਾਨਿਸਤਾਨ ਲਾ ਲਓ ਜਾਂ ਇਰਾਕ ਇਰਾਨ ਲਾ ਲਓ, ਉਹ ਜਿਹੜੀ ਸੋਚ ਹੈ ਸਾਡੀ, ਅਸੀਂ ਆਪਣੇ ਆਪ ਨੂੰ ਕੰਪੈਰੀਜ਼ਨ ਪਾਕਿਸਤਾਨ ਨਾਲ ਕਰ ਲੈਂਦੇ ਹਾਂ, ਅਫਗਾਨਿਸਤਾਨ ਨਾਲ ਕਰ ਲੈਂਦੇ ਹਾਂ ਜਾਂ ਬੰਗਲਾਦੇਸ਼ ਨਾਲ ਕਰ ਲੈਂਦੇ ਹਾਂ, ਪਰ ਅਸੀਂ ਆਪਣੀ ਇੱਕ ਜਿਹੜੀ ਕੰਪੈਰੀਜ਼ਨ ਹੈ ਉਹ ਅਸੀਂ ਚਾਈਨਾ ਨਾਲ ਨਹੀਂ ਕਰ ਪਾਉਂਦੇ।
ਜੀ। ਹੂੰ। ਹੂੰ। ਜੀ। ਹੂੰ। ਜੀ, ਬਿਲਕੁਲ।
ਇੰਡੀਆ ਦੇ ਦੋ ਸਾਈਡ ਤੇ, ਇੱਕ ਪਾਕਿਸਤਾਨ, ਇੱਕ ਚਾਈਨਾ।
ਹੂੰ।
ਅਗਰ ਚਾਈਨਾ ਦੀ ਆਪਾਂ ਇਕੋਨਮੀ ਦੇਖੀ ਜਾਵੇ, ਪਾਪੂਲੇਸ਼ਨ ਦੇਖੀ ਜਾਵੇ, ਇੰਡੀਆ ਤੋਂ ਕਿੱਥੇ ਸੀਗੀ ਇਕੋਨਮੀ ਉਹਨਾਂ ਦੀ ਸਾਤੋਂ ਟ੍ਰਿਪਲ ਹੈ।
ਜੀ। ਹੂੰ। ਬਿਲਕੁਲ।
ਔਰ ਅਗਰ ਆਪ ਉੱਥੇ ਦਾ ਜਿਹੜਾ ਇੱਕ ਨਾਗਰਿਕ ਹੈ, ਉਹ ਹਰੇਕ ਚੀਜ਼ ਜਾਗਰੂਕ ਹੈ, ਚਾਹੇ ਐਜੂਕੇਸ਼ਨ ਤੇ ਹੋਵੇ, ਨੌਲੇਜ ਤੇ ਹੋਵੇ, ਬਿਜ਼ਨਸ 'ਚ ਹੋਵੇ, ਉਹਦੀ ਜੀ ਡੀ ਪੀ ਆਪਾਂ ਤੋਂ ਛੇ ਪੁਆਇੰਟ ਦੋ ਉੱਤੇ ਜਾ ਰਹੀ ਹੈ।
ਹੂੰ। ਬਿਲਕੁਲ, ਉਹੀ ਹੈ ਕਿ ਦੇਖੋ, ਸੋਚ ਤੇ ਵੀ ਡਿਪੈਂਡ ਹੁੰਦਾ ਹੈ ਕਿਤੇ ਨਾ ਕਿਤੇ ਕਿ ਆਪਾਂ ਕਿਸ ਤਰੀਕੇ ਦੇ ਨਾਲ ਸੋਚ ਰਹੇ ਹਾਂ, ਕਿਸ ਤਰੀਕੇ ਦੇ ਨਾਲ ਦੇਸ਼ ਦੇ ਵਿੱਚ ਕੰਮ ਕਰ ਰਹੇ ਹਾਂ। ਤਾਂ ਇੱਥੇ ਕਿਤੇ ਨਾ ਕਿਤੇ ਦੇਖੋ, ਜਿਹੜੀ ਸਮੱਸਿਆਵਾਂ ਹੁਣ ਆ ਰਹੀਆਂ ਨੇ, ਜਿੱਦਾਂ ਕਿ ਪਾਣੀ ਦੀ ਸਮੱਸਿਆ ਹੋ ਗਈ ਜਾਂ ਫਿਰ ਗਰਮੀ ਕਿੰਨੀ ਜ਼ਿਆਦਾ ਪੈ ਰਹੀ ਸੀ, ਤਾਂ ਇਹਨਾਂ ਦੇ ਵਿੱਚ ਕਿਤੇ ਨਾ ਕਿਤੇ ਅ, ਆਪਣੇ ਵਰਗੇ ਜਿਹੜੇ ਲੋਕ ਨੇ, ਲੋਕਾਂ ਨੂੰ ਹੀ ਕਿਤੇ ਨਾ ਕਿਤੇ ਸੋਚਣ ਦੀ ਜ਼ਰੂਰਤ ਹੈ।
ਬਿਲਕੁਲ, ਦੇਖੋ, ਇਹ ਲੋਕਾਂ ਨੂੰ ਹੀ ਚਾਹੀਦਾ।
ਹੂੰ।
ਇਹਦੇ ਵਿੱਚ ਵੀ ਗੱਲ ਹੋਈ ਜਾਂਦੀ ਹੈ ਕਿ ਲੋਕ ਕਿਹੜੇ ਨੇ।
ਹੂੰ।
ਦੋ- ਲੋਕਾਂ ਨੂੰ ਆਪਾਂ ਕਹਿੰਦੇ ਨੇ ਲੋ, ਮਿਡ, ਹਾਈ, ਤਿੰਨ ਤਰ੍ਹਾਂ ਦੀ ਕੈਟਾਗਰੀ ਮੰਨੀ ਜਾਂਦੀ ਹੈ ਇੰਡੀਆ 'ਚ।
ਜੀ। ਹੂੰ।
ਜਿਹੜੇ ਹਾਈ ਨੇ, ਉਹਨਾਂ ਕੋਲੇ ਗੱਡੀਆਂ ਨੇ, ਪੈਸਾ ਹੈ, ਉਹ ਫੋਰਨ 'ਚ ਵੀ ਘੁੰਮਣ ਜਾਂਦੇ ਨੇ, ਮਤਲਬ ਇੰਜੋਏ ਕਰਦੇ ਨੇ।
ਜੀ। ਹੂੰ।
ਉਹਨਾਂ ਨੂੰ ਕੋਈ ਟੈਨਸ਼ਨ ਨਹੀਂ ਕਿ ਪਾਣੀ ਖਤਮ ਹੋ ਰਿਹਾ, ਨਹੀਂ ਹੋ ਰਿਹਾ।
ਬਿਲਕੁਲ। ਹੂੰ।
ਉਹਨਾਂ ਦਾ ਅਗਰ ਪਾਣੀ ਵੀ ਆ ਰਿਹਾ ਤਾਂ ਉਹ ਫੋਰਨ ਤੋਂ ਆ ਰਿਹਾ ਕਈਆਂ ਦਾ ਤਾਂ।
ਜੀ।
ਔਰ ਉਹ ਬੋਤਲ ਪੰਦਰਾਂ ਪੰਦਰਾਂ ਸੌ ਤੋਂ ਲਾ ਕੇ ਪੱਚੀ ਪੱਚੀ ਸੌ ਤੱਕ ਦਾ ਵੀ ਪਾਣੀ, ਮਤਲਬ ਫਿਲਟਰ ਪਾਣੀ ਯੂਜ਼ ਕਰਦੇ ਨੇ, ਪਹਾੜ ਵਾਲਾ ਪਾਣੀ ਜਿਹਨੂੰ ਕਹਿ ਦਈਏ।
ਬਿਲਕੁਲ, ਬਿਲਕੁਲ। ਹੂੰ।
ਉਦੋਂ ਬਾਅਦ ਆਉਂਦਾ ਮਿਡ।
ਹੂੰ।
ਮਿਡ ਚ ਆਏ ਨੇ ਆਪਣੇ ਵਰਗੇ ਲੋਕ, ਕਿ ਸਿਰਫ ਉਹਨਾਂ ਦਾ ਖਰਚਾ ਪਾਣੀ ਚੱਲ ਰਿਹਾ, ਸੇਵਿੰਗ ਕੁਛ ਨਹੀਂ।
ਹੂੰ। ਹੂੰ।
ਉਹ ਸਿਰਫ ਰੂਟੀਨ ਦਾ ਹੀ ਜਿੰਨਾ ਆਪਾਂ ਨੂੰ ਲੋੜ ਹੈ, ਉਨੀ ਆਪਾਂ ਪਾਣੀ ਯੂਜ਼ ਕਰਦੇ ਹਾਂ।
ਹੂੰ। ਜੀ।
ਇੱਕ ਆ ਜਾਂਦਾ ਲੋ ਕੈਟਾਗਰੀ, ਜਿਹਨੂੰ ਜਿਹੜੀ ਲੋ ਕੈਟਾਗਰੀ ਹੈ, ਜਿਵੇਂ ਝੁੱਗੀ ਝੌਂਪੜੀਆਂ ਵਾਲੇ ਹੋ ਗਏ, ਰੋਡਾਂ ਤੇ ਸੌਣਾ, ਉਹ ਲੋਕ ਨੇ, ਉਹ ਵੀ ਇਸ ਕੈਟਾਗਰੀ ਤੋਂ, ਜਿਵੇਂ ਅਮੀਰ ਕੈਟਾਗਰੀ ਹੈ ਉਵੇਂ ਗਰੀਬ ਕੈਟਾਗਰੀ ਜਿਹਨੂੰ ਕਹਿ ਦਈਏ, ਉਹ ਵੀ ਨਹੀਂ ਧਿਆਨ ਦਿੰਦੀ।
ਹੂੰ। ਹੂੰ।
ਅਗਰ ਉਹਨਾਂ ਦਾ ਟੂਟੀ ਚੱਲਦੀ ਹੈ ਤਾਂ ਰੋਡਾਂ 'ਤੇ ਤੁਸੀਂ ਦੇਖਿਆ ਹੋਣਾ ਟੂਟੀ ਚੱਲੀ ਹੋ ਜਾਂਦੀ ਹੈ।
ਹੂੰ।
ਬਿਲਕੁਲ।
ਉਹਨੂੰ ਕੋਈ ਸੇਵਿੰਗ ਦਾ ਮਤਲਬ ਪਤਾ ਨਹੀਂ, ਉਹਨਾਂ ਨੂੰ ਫਿਊਚਰ ਦਾ ਨਹੀਂ ਪਤਾ। ਉਹਨਾਂ ਨੂੰ ਸਿਰਫ ਦਿਮਾਗ 'ਚ ਇਹ ਹੁੰਦਾ ਕਿ ਸਾਨੂੰ ਦੋ ਪਲ ਦੀ ਰੋਟੀ ਮਿਲ ਜੇ
ਹੂੰ
ਬਸ, ਇਸ ਤੋਂ ਉੱਤੇ ਉਹਨਾਂ ਦੀ ਕੋਈ ਜ਼ਿੰਦਗੀ ਨਹੀਂ।
ਯਾਨੀ ਕਿ ਬਚਾਉਣ ਦੀ, ਬਚਾਵ ਦੀ ਇੱਥੇ ਕੋਸ਼ਿਸ਼ ਕੋਈ ਨਹੀਂ ਕਰਦਾ।
ਕੋਈ ਨਹੀਂ ਕਰਦਾ। ਬਸ ਇਹ ਹੈ ਕਿ ਬਚਾਏਗਾ ਕੌਣ?
ਹੂੰ। ਜੀ।
ਤੁਹਾਨੂੰ ਅਗਰ ਤਕਲੀਫ ਹੋ ਰਹੀ ਹੈ ਤਾਂ ਤੁਸੀਂ ਆਪਣਾ ਘਰ ਆਪ ਸੇਫ ਕਰੋਗੇ।
ਹੂੰ।
ਤੁਹਾਨੂੰ ਅਗਰ ਅੱਜ ਕੱਲ੍ਹ ਇਹ ਹੈ ਕਿ ਅਗਰ ਤੁਸੀਂ ਤਕਲੀਫ 'ਚੋਂ ਤਾਂ ਦੂਜਾ ਬੰਦਾ ਕੋਈ ਮਦਦ ਨਹੀਂ ਕਰੇਗਾ।
ਹੂੰ। ਜੀ।
ਇਹਦੇ ਵਿੱਚ ਬਹੁਤ ਐਨ ਜੀ ਐਨ ਜੀ ਓ ਨੇ ਜਿਹੜੀਆਂ ਹੈਲਪ ਕਰਦੀਆਂ ਨੇ ਜਾਂ ਸਰਕਾਰਾਂ ਦੇ ਕੁਝ ਡਿਪਾਰਟਮੈਂਟ ਨੇ, ਪਰ ਉਹ ਕਿਤੇ ਨਾ ਕਿਤੇ ਇੱਕ ਦਿਖਾਵੇ ਵਾਲੇ ਆ।
ਕੰਮ ਕਰਦੀਆਂ ਨੇ। ਹੂੰ। ਜੀ।
ਜਿਵੇਂ ਕੁਝ ਲੋਕ ਕਹਿੰਦੇ ਨੇ, ਦੇਖੋ ਇਹ ਚੈਨ ਹੈ, ਅਗਰ ਪਾਣੀ ਜਾ ਰਿਹਾ, ਉਹ ਪਾਣੀ ਯੂਜ਼ ਕਿੱਥੇ ਆਪਾਂ ਵੀ ਕਰ ਰਹੇ ਹਾਂ, ਕਿਤੇ ਨਾ ਕਿਤੇ ਇੱਕ ਵੈਦਰ ਹੈ, ਉਹ ਵੀ ਨੁਕਸਾਨ ਪਹੁੰਚਾ ਰਿਹਾ।
ਹੂੰ। ਜੀ। ਹੂੰ।
ਹੁਣ ਆਪਾਂ ਗੱਲ ਕਰਦੇ ਹਾਂ ਟੈਂਪਰੇਚਰ ਕਿੱਥੇ ਪੰਤਾਲੀ ਪਹੁੰਚ ਗਿਆ।
ਹੂੰ।
ਅਗਰ ਆਪਾਂ ਉਹ ਦਰਖਤ ਲਾਣੇ ਸਟਾਰਟ ਕਰ ਦਈਏ, ਹਰਿਆ ਭਰਿਆ ਹੋਏਗਾ, ਮਿੱਟੀ 'ਚ ਇੱਕ ਨਮੀ ਆਏਗੀ।
ਜੀ। ਬਿਲਕੁਲ ਉਹੀ ਹੈ ਕਿ ਦੇਖੋ ਜਿੱਦਾਂ ਕਿ ਬਿਨਾਂ ਦਰਖਤਾਂ ਤੋਂ ਕਿੰਨੇ ਨੁਕਸਾਨ ਨੇ। ਜਿੱਦਾਂ ਦੇਖੋ ਅ, ਸਭ ਤੋਂ ਵੱਡੀ ਗੱਲ ਇੱਥੇ ਟੈਂਪਰੇਚਰ ਮੇਨਟੇਨ ਕਰਨਾ ਜ਼ਰੂਰੀ ਹੈ ਤੇ ਦੂਸਰਾ ਦਰਖਤ ਜਿਹੜੇ ਲਗਾਉਣ ਦੇ ਨਾਲ ਕਿਤੇ ਨਾ ਕਿਤੇ ਆਪਾਂ ਆਪਣੀ ਮਿੱਟੀ ਨੂੰ ਵੀ ਬਚਾ ਸਕਦੇ ਹਾਂ।
ਬਿਲਕੁਲ ਬਚਾ ਸਕਦੇ।
ਆਪਣੇ ਨਾਲ ਜਿਹੜੇ ਬਹੁਤ ਸਾਰੇ ਕਾਲਰ ਜੁੜਦੇ ਨੇ ਤਾਂ ਉਹਨਾਂ ਵੱਲੋਂ ਇਹੀ ਕਹਿਣਾ ਹੁੰਦਾ ਕਿ ਕਈ ਥਾਵਾਂ ਤੇ ਤਾਂ ਜਿਹੜਾ ਮਿੱਟੀ ਵੀ ਹੈ ਉਹ ਵੀ ਖੁ- ਬਹੁਤ ਜ਼ਿਆਦਾ ਖੁਰ ਰਹੀ ਹੈ ਤੇ ਮਿੱਟੀ ਦੀ ਵੀ ਕਮੀ ਹੋ ਰਹੀ ਹੈ। ਤਾਂ ਇਹ ਸਾਰੀਆਂ ਚੀਜ਼ਾਂ ਹੋ ਕਿਉਂ ਰਹੀਆਂ ਨੇ? ਤਾਂ ਸਭ ਤੋਂ ਵੱਡਾ ਇੱਥੇ ਕਾਰਨ ਇਹੀ ਹੈ ਕਿ ਦਰਖਤਾਂ ਦੀ ਜਿਹੜੀ ਕਟਾਈ ਹੈ ਹੁੰਦੀ ਹੈ, ਪਰ ਜਿਹੜੇ ਦਰਖਤ ਨੇ ਉਹ ਲਗਾਏ ਘੱਟ ਜਾਂਦੇ ਨੇ।
ਦੇਖੋ ਇਹ ਸੰਸਥਾ ਵੀ ਅੱਗੇ ਆ ਸਕਦੀ ਹੈ, ਇਹਦੇ ਵਿੱਚ ਲੋਕ ਵੀ ਯੋਗਦਾਨ ਦੇ ਸਕਦੇ ਤੇ ਸਰਕਾਰਾਂ ਵੀ।
ਹੂੰ। ਜੀ। ਹੂੰ।
ਹੁਣ ਦੇਖਿਆ ਤੁਸੀਂ ਗੱਲ ਸੁਣੀ ਹੋਣੀ ਅੱਜ ਤੋਂ ਦਸ ਦਿਨ ਪਹਿਲਾਂ, ਇੱਕ ਝੀਲ ਹੈ ਚੰਡੀਗੜ੍ਹ, ਸੁਖਨਾ ਝੀਲ ਕਹਿੰਦੇ ਨੇ ਉਹਨੂੰ।
ਹੂੰ। ਜੀ। ਜੀ।
ਸੁਖਨਾ ਝੀਲ ਉਹ ਸੁੱਕ ਗਈ।
ਹੂੰ।
ਉੱਥੇ ਕਈ ਮੱਛੀਆਂ ਸੀਗੀਆਂ, ਜਾਨਵਰ ਸੀਗੇ, ਜਾਂ ਲੋਕ ਇੱਕ ਟੂਰਿਜ਼ਮ ਤੌਰ ਤੇ ਦੇਖਣ ਆਉਂਦੇ ਸੀਗੇ, ਘੁੰਮਣ ਜਾਣਾ, ਇੰਜੋਏ ਕਰਨਾ ਉਸ।
ਹੂੰ। ਜੀ।
ਪਰ ਹੁਣ ਉਹ ਹੁਣ ਐਂ ਸਮਝ ਲਓ ਉਹ ਇਸ ਟਾਈਮ ਕੋ ਥੋੜ੍ਹਾ ਹੀ ਪਾਣੀ ਰਹਿ ਗਿਆ। ਮਤਲਬ ਇੱਕ ਝੀਲ ਸੀਗੀ ਉਹ ਕਮ ਸੇ ਕਮ ਮੈਨੂੰ ਲੱਗਦਾ ਪੰਦਰਾਂ ਪੱਚੀ ਕਿਲੋਮੀਟਰ ਦੇ ਵਿੱਚ ਰਾਉਂਡ ਅਬਾਊਟ ਉਹ ਫੈਲੀ ਹੋਈ ਹੈ।
ਹੂੰ। ਜੀ।
ਹੁਣ ਜਿਹੜਾ ਪਾਣੀ ਹੈ ਉਹਦਾ, ਉਹ ਤਿੰਨ ਕਿਲੋਮੀਟਰ ਕਰੋੜ ਤੋਂ ਜਿੱਥੇ ਉਹਨਾਂ ਨੇ ਬਾਉਂਡਰੀ ਬਣਾਈ ਆ, ਉਹ ਤਿੰਨ ਕਿਲੋਮੀਟਰ ਅੰਦਰ ਚਲਾ ਗਿਆ।
ਹੂੰ।
ਉੱਥੇ ਅਗਰ ਤੁਸੀਂ ਦ੍ਰਿਸ਼ ਦੇਖੋ, ਜਿਹੜਾ ਉੱਥੇ ਮਿੱਟੀ ਹੈ ਉਹ ਪਾੜ ਗਈ। ਜਿਵੇਂ ਕਿ ਤੁਸੀਂ ਦੇਖਿਆ ਹੋਣਾ, ਤੁਸੀਂ ਪਿਕਚਰਾਂ 'ਚ ਦੇਖਿਆ ਹੋਣਾ ਜਾਂ ਸਟਿੱਲ 'ਚ ਦੇਖਿਆ ਹੋਣਾ, ਵੀਡੀਓ 'ਚ ਦੇਖਿਆ ਹੋਣਾ ਕਿ ਕਿਤੇ ਨਾ ਕਿਤੇ ਉਹ ਸਾਊਥ ਅਫਰੀਕਾ ਦਿਖਾ ਰਹੇ ਨੇ ਜਾਂ ਕੁਛ ਹੋਰ ਦਿਖਾ ਰਹੇ ਨੇ ਕਿ ਉੱਥੇ ਬੰਜਰ ਹੈ ਜਗ੍ਹਾ, ਪੂਰੀ ਬੰਜਰ ਹੋ ਗਈ।
ਹੂੰ। ਜੀ। ਹੂੰ। ਜੀ।
ਉਹ ਹੁਣ ਹਾਲਾਤ ਇੰਡੀ ਮਤਲਬ ਇੱਥੇ ਚੰਡੀਗੜ੍ਹ ਤੋਂ ਤਾਂ ਜ਼ਾਹਿਰ ਹੁੰਦੇ ਨੇ ਕਿ ਇਹ ਕਿਤੇ ਨਾ ਕਿਤੇ ਉਹ ਇਸ ਲਈ ਹੋ ਗਿਆ ਕਿਉਂਕਿ ਪਹਾੜਾਂ 'ਚ ਐਤਕੀ ਮੀਂਹ ਬਹੁਤ ਘੱਟ ਪਏ ਪਿਛਲੇ ਸਾਲ।
ਹੂੰ। ਜੀ।
ਉਹ ਮੀਂਹ ਦਾ ਪਾਣੀ ਜਿਹੜਾ ਆਉਂਦਾ ਸੀਗਾ ਪਹਾੜਾਂ ਥਰੂ, ਉਹ ਉੱਥੇ ਸਟੋਰ ਹੋ ਜਾਂਦਾ ਤਾ ਜੀ।
ਹੂੰ।
ਹੁਣ ਉਹਦੇ ਨਾਲ ਪਰਯਟਕ ਨੂੰ ਵੀ ਇੱਕ ਉਹ ਹੈ, ਕਿਤੇ ਨਾ ਕਿਤੇ ਸਾਡੇ ਲਈ ਉਹ ਇੱਕ ਚੇਤਾਵਨੀ ਹੈ ਕਿ ਅਗਰ ਤੁਸੀਂ ਸਰੋਤ ਨੂੰ ਨਹੀਂ ਸੰਭਾਲੋ, ਕੁਦਰਤ ਨੂੰ ਨਹੀਂ ਸੰਭਾਲੋਗੇ, ਤਾਂ ਕਿਤੇ ਨਾ ਕਿਤੇ ਤੁਹਾਡੀ ਜ਼ਿੰਦਗੀ 'ਚ ਐਂ ਬੰਜਰਪਨ, ਪੰਜਾਬ, ਹਰਿਆਣਾ, ਹਿਮਾਚਲ ਜਾਂ ਰਾਜਸਥਾਨ ਦਾ ਕੁਛ ਏਰੀਆ ਆਪਣਾ ਜਿਹੜਾ ਹਰਿਆਲੀ ਵਾਲਾ, ਉਹ ਕਿਤੇ ਨਾ ਕਿਤੇ ਦੀ ਲਪੇਟ 'ਚ ਆਏਗੀ ਆਏਗਾ।
ਬਿਲਕੁਲ। ਹੂੰ। ਹੂੰ। ਜੀ। ਜੀ। ਬਿਲਕੁਲ, ਤੇ ਅਸਰ ਸਿੱਧਾ ਤੌਰ ਤੇ ਦੇਖੋ ਇਨਸਾਨਾਂ ਤੇ ਹੋਏਗਾ। ਤੇ ਜੇਕਰ ਉਹੀ ਗੱਲ ਆ ਜਾਂਦੀ ਹੈ, ਕੁਦਰਤੀ ਸਰੋਤਾਂ ਤੋਂ ਲੋਕ ਭੱਜਦੇ ਜਾ ਰਹੇ ਨੇ ਤੇ ਟੈਕਨੋਲੋਜੀ ਦੇ ਨਾਲ ਚੱਲਦੇ ਜਾ ਰਹੇ ਨੇ। ਹਾਲਾਂਕਿ ਟੈਕਨੋਲੋਜੀ ਦੇ ਨਾਲ ਵੀ ਚੱਲਣਾ ਜ਼ਰੂਰੀ ਹੈ, ਪਰ ਇੱਥੇ ਜਿਹੜੇ ਕੁਦਰਤੀ ਸਰੋਤ ਨੇ ਉਹ ਵੀ ਬਹੁਤ ਜ਼ਿਆਦਾ ਸਾਂਭਣੇ ਜ਼ਰੂਰੀ ਨੇ।
ਬਹੁਤ ਜ਼ਿਆਦਾ ਉਹਨਾਂ ਨੂੰ ਕੋਸ਼ਿਸ਼ ਇਹ ਕਰੋ ਕਿ ਬਚਾਓ।
ਜੀ। ਹੂੰ। ਜੀ।
ਅਗਰ ਦਰਖਤ ਹੋਏਗਾ, ਇੱਕ ਮੈਂ ਆਪਣੇ ਗੱਲ ਕਰਦਾ ਬੰਗਲਾ ਉੱਥੇ ਦੀ ਨਿਊਜ਼ੀ ਨਾਗਾਲੈਂਡ ਦੀ।
ਹੂੰ। ਜੀ।
ਨਾਗਾਲੈਂਡ 'ਚ ਇੱਕ ਐਸਾ ਸੀ, ਮਤਲਬ ਅਗਰ ਉੱਥੇ ਟੈਂਪਰੇਚਰ, ਕੁਝ ਬੰਦੇ ਨੇ ਜਿਹੜੇ ਆਰਮੀ ਦੇ ਨੇ, ਉਹਨਾਂ ਨੇ ਟੈਂਪਰੇਚਰ ਨੋਟ ਕਰਿਆ ਤਾਂ ਜੋ ਆਪਣੇ ਇੱਥੇ ਪੰਤਾਲੀ ਕਹਿ ਰਹੇ ਹੋ, ਉੱਥੇ ਉਹਨਾਂ ਦਾ ਤੇਤੀ, ਬੱਤੀ ਦੇ ਵਿੱਚ ਰਹਿ ਰਹੇ ਆ।
ਹੂੰ। ਜੀ। ਹੂੰ।
ਔਰ ਉੱਥੇ ਦੀ ਨਮੀ ਹੈ, ਉੱਥੇ 'ਚ ਵੈਦਰ ਹੈ ਔਰ ਇੱਕ ਆਕਸੀਜਨ ਹੈ, ਉਹ ਡਬਲ ਹੈ ਇਸ ਏਰੀਏ ਤੋਂ।
ਬਿਲਕੁਲ। ਹੂੰ।
ਅਗਰ ਆਪਾਂ ਗੱਲ ਪਹਾੜਾਂ ਦੀ ਗੱਲ ਕਰਦੇ ਹਾਂ, ਆਪਣੇ ਏਰੀਏ 'ਚ ਜਿਵੇਂ ਜੰਮੂ ਕਸ਼ਮੀਰ ਲਾ ਲਓ, ਹਿਮਾਚਲ ਲਾ ਲਓ, ਇੱਥੇ ਦਾ ਟੈਂਪਰੇਚਰ ਆਪਣੇ ਜਿੰਨਾ ਹੀ ਬਣਦਾ ਜਾ ਰਿਹਾ।
ਹੂੰ। ਬਿਲਕੁਲ।
ਉੱਥੇ ਰੀਜ਼ਨ ਇਹੀ ਹੈ ਕਿ ਜਦੋਂ ਇੱਕ ਹਵਾ ਚੱਲਦੀ ਹੈ, ਇੱਕ ਸ਼ੀਤ ਲਹਿਰ ਚੱਲਦੀ ਹੈ, ਉਹ ਹਵਾ ਤਾਂ ਕਿਲੋਮੀਟਰਾਂ ਤੱਕ ਜਾਂਦੀ ਹੈ, ਉਹ ਕਿਤੇ ਨਾ ਕਿਤੇ ਆਪਣੀ ਚਪੇਟ 'ਚ ਲਏਗੀ।
ਹੂੰ। ਜੀ।
ਪਰ ਜਦੋਂ ਇੱਕ ਹਰਿਆਲੀ ਆ ਗਈ ਸਟੇਟ ਬਾਈ ਸਟੇਟ, ਤਾਂ ਹਵਾ ਜਿਹੜੀ ਆ ਕਿਤੇ ਨਾ ਕਿਤੇ ਜਾਂਦੀ ਜਾਂਦੀ ਉਹ ਠੰਡੀ ਹੋ ਜਾਏਗੀ।
ਹੂੰ। ਜੀ। ਬਿਲਕੁਲ, ਉਹੀ ਹੈ ਕਿ ਜੇਕਰ ਪਹਾੜ ਪਹਾੜੀ ਇਲਾਕਿਆਂ ਦੇ ਹਾਲ ਨੇ ਤਾਂ ਫਿਰ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਆਪਾਂ ਮੈਦਾਨੀ ਇਲਾਕਿਆਂ ਦੇ ਵਿੱਚ ਰਹਿੰਦੇ ਹਾਂ ਤਾਂ ਇੱਥੇ ਕਿੰਨਾ ਜ਼ਿਆਦਾ ਅਸਰ ਦੇਖਣ ਨੂੰ ਮਿਲਦਾ ਮਿਲਦਾ ਹੈ ਇਹਨਾਂ ਸਭ ਚੀਜ਼ਾਂ ਦਾ।
ਦੇਖੋ, ਜਾਗਰੂਕਤਾ ਕਿਹਨੇ ਲੈ ਕੇ ਆਉਣੀ ਹੈ?
ਜੀ।
ਆਪਾਂ ਲੋਕ ਹੀ ਲੈ ਕੇ ਆ ਸਕਦੇ ਹਾਂ।
ਹੂੰ।
ਜਦ ਆਪਾਂ ਅੱਜ ਇੱਕ ਐਜੂਕੇਸ਼ਨ ਨੂੰ ਇੱਕ ਰੈਫਰੈਂਸ ਵਧੀਆ ਦਿੰਦੇ ਹਾਂ ਕਿ ਸਾਡੇ ਜ਼ਿੰਦਗੀ ਦਾ ਹਿੱਸਾ ਹੈ, ਕੱਪੜਿਆਂ 'ਤੇ ਜ਼ੋਰ ਦਿੰਦੇ ਹਾਂ, ਖਾਣ ਪੀਣ 'ਤੇ ਜ਼ੋਰ ਦਿੰਦੇ ਹਾਂ, ਤਾਂ ਕਿਤੇ ਨਾ ਕਿਤੇ ਸਾਨੂੰ ਆਪਣਾ ਜਿਹੜਾ ਇੱਕ ਸਮਾਜ ਹੈ, ਇੱਕ ਜਿਹੜੀ ਸਾਡੀ ਰਿਸਪੋਂਸੀਬਿਲਿਟੀ ਹੈ ਇੱਕ ਵੈਦਰ ਨੂੰ ਸੰਭਾਲਣ ਵਾਸਤੇ, ਕੁਦਰਤ ਸੋਰਸ ਨੂੰ ਸੰਭਾਲਣ, ਉਹ ਵੀ ਅੱਗੇ ਆਉਣੀ ਚਾਹੀਦੀ ਹੈ।
ਜੀ। ਹੂੰ। ਹੂੰ। ਜੀ।
ਅਗਰ ਆਪਾਂ ਇਹ ਚੀਜ਼ਾਂ ਬੱਚਿਆਂ ਨੂੰ ਸਿਖਾਵਾਂਗੇ, ਸਰਕਾਰ ਮਦਦ ਕਰੇਗੀ, ਬੂਟੇ ਲਗਾਓ।
ਹੂੰ।
ਹੁਣ ਮੈਂ ਕਹਿਣਾ ਨਹੀਂ ਚਾਹੀਦਾ, ਸਾਡੇ ਕੁਝ ਕਿਸਾਨਾਂ ਵੀਰਾਂ ਨੇ ਐਤਕੀ ਤਾਂ ਨਾੜ ਨੂੰ ਅੱਗ ਲਾਉਣ ਦੇ ਚੱਕਰ 'ਚ ਪਤਾ ਨਹੀਂ ਕਿਉਂ ਲਾਈ ਐਤਕੀ ਉਹਨਾਂ ਨੇ, ਕੀ ਰੀਜ਼ਨ ਸੀਗੇ, ਕੀ ਕਾਰਨ ਹੈ ਜਾਂ ਕਿਉਂ ਕੀਤਾ ਐਤਕੀ ਉਹਨਾਂ ਨੇ।
ਜੀ। ਹੂੰ।
ਉਹਨਾਂ ਨੇ ਜਿਹੜੇ ਦਰਖਤ ਪੈਂਤੀ ਸਾਲ ਦੇ ਸੀਗੇ ਉਹ ਵੀ ਦਰਖਤ ਸਾੜ ਤੇ, ਜਦ ਕਿ ਜ਼ਰੂਰਤ ਨਹੀਂ ਸੀ ਉਹਨਾਂ ਨੂੰ ਇਹ ਚੀਜ਼ ਕਰਨ ਦੀ।
ਹੂੰ। ਜੀ। ਜੀ।
ਕਿ ਨਾ ਤਾਂ ਉੱਥੇ ਸਰਕਾਰ ਨੇ ਕੋਈ ਪਹਿਲ ਕੀਤੀ, ਨਾ ਕੋਈ ਡਿਪਾਰਟਮੈਂਟ ਨੇ ਕੀਤੀ, ਨਾ ਜੰਗਲਾਤ ਮਹਿਕਮੇ ਨੇ ਕੋਈ ਐਕਸ਼ਨ ਲਿਆ।
ਹੂੰ। ਐਕਸ਼ਨ ਲਿਆ ਜੀ।
ਕਿ ਉਹਦੇ ਵਿੱਚ ਜਾਨਵਰ ਨੇ, ਇੱਕ ਪੰਛੀ ਨੇ, ਉਹ ਬੜੇ ਝੁਲਸੇ ਨੇ ਬੜਿਆਂ ਦੀ।
ਹੂੰ।
ਤੋਤੇ ਮੈਂ ਆਪ ਦੇਖੇ ਨੇ ਕਿ ਵੀ ਇੱਕ ਪਿਕਚਰ ਆਈ ਹੈ ਮੇਰੇ ਕੋਲੇ, ਆਪਣੇ ਕੋਲ ਆਈ ਸੀਗੀ, ਉਹਦੇ ਵਿੱਚ ਤੋਤੇ ਪੰ ਤੋਤਾ ਸੀਗਾ, ਉਹਦੇ ਤਿੰਨ ਬੱਚੇ ਝੁਲਸ ਗਏ, ਜਿਹਦੇ ਵਿੱਚੋਂ ਦੋ ਤਾਂ ਪੂਰਾ ਮਤਲਬ ਪਹਿਚਾਣ 'ਚ ਨਹੀਂ ਆ ਰਹੇ ਸੀ ਕਿ ਇਹ ਜਾਨਵਰ ਕਿਹੜਾ।
ਹੂੰ।
ਇੱਕ ਤਾਂ ਮਤਲਬ ਵਿਚਾਰਾ ਜਿਉਂਦਾ ਸੀਗਾ, ਤੜਫ ਰਿਹਾ ਸੀ।
ਹੂੰ। ਤਾਂ ਦੇਖੋ ਕਿੰਨਾ ਮਤਲਬ ਆਪਾਂ ਹੂੰ ਜੀ।
ਵੀਡੀਓ ਹੈ ਉਹ, ਕਿੰਨੇ ਆਲਣੇ ਫੂਕੇ, ਕੌਵਾਂ ਦੇ ਬੱਚੇ ਨੇ, ਇੱਕ ਟਟੀਰੀ ਆ ਉਹ ਲਾਉਂਦੀ ਹੈ, ਛੋਟੇ ਛੋਟੇ ਜਾਨਵਰ ਨੇ ਉਹ ਆਣ ਲਾਉਂਦੇ।
ਹੂੰ।
ਐਤਕੀ ਪਤਾ ਨਹੀਂ ਕਿਸਾਨ ਵੀਰ ਇੱਕ ਕਹਿੰਦੇ ਨੇ ਨਾ ਉਹ ਹੱਤਿਆਚਾਰ ਉਹਨਾਂ ਨੇ ਕਿਉਂ ਆਪਣਾ ਇੰਨਾ ਰੂਪ ਧਾਰਨ ਕੀਤਾ? ਜਿਹਨੂੰ ਕਹਿੰਦਾ ਕਿਸਾਨ ਇੱਕ ਅੰਨਦਾਤਾ ਹੈ, ਪਤਾ ਨਹੀਂ ਉਹ ਅੰਨਦਾਤਾ ਨੂੰ ਕੀ ਹੋ ਗਿਆ ਕਿ ਉਹਨੇ ਕੁਦਰਤ ਦੇ ਨਾਲ ਇੰਨਾ ਬੜਾ ਖਿਲਵਾੜ ਕਿਉਂ ਕਰ ਲਿਆ।
ਹੂੰ। ਬਿਲਕੁਲ। ਤਾਂ ਅਜਿਹੀਆਂ ਦੇਖੋ ਕਿਤੇ ਨਾ ਕਿਤੇ ਵੀਡੀਓਜ਼ ਜਾਂ ਫੋਟੋਜ਼ ਸੋਸ਼ਲ ਮੀਡੀਆ ਤੇ ਹਾਲਾਂਕਿ viral ਹੁੰਦੀਆਂ ਹੀ ਰਹਿੰਦੀਆਂ ਨੇ, ਪਰ ਇੱਥੇ ਲੋਕਾਂ ਨੂੰ ਵੀ ਇਹ ਚੀਜ਼ਾਂ ਸੋਚਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਕਿ ਆਖਿਰ ਅਸੀਂ ਇੱਥੇ ਕਰ ਕੀ ਰਹੇ ਹਾਂ ਆਪਣੇ ਫਾਇਦੇ ਦੇ ਲਈ।
ਅਣਗਹਿਲੀਆਂ ਜਿਹੜੀਆਂ ਬਹੁਤ
ਕੀ ਲੱਗਦਾ ਕਿ ਆਪਣੇ ਫਾਇਦੇ ਦੇ ਲਈ ਇਨਸਾਨ ਇੰਨਾ ਖੁਦਗਰਜ਼ ਹੋ ਚੁੱਕਿਆ ਹੁਣ ਕਿ ਉਹ ਨਾ ਕੁਦਰਤ ਨੂੰ ਸੰਭਾਲ ਪਾ ਰਿਹਾ, ਨਾ ਕੁਦਰਤ ਦੇ ਸਰੋਤਾਂ ਨੂੰ?
ਸੈਲਫਿਸ਼ ਆਪਾਂ ਪਹਿਲਾਂ ਸੀਗੇ ਤੇ ਹੁਣ ਵੀ ਆ ਤੇ ਅੱਗੇ ਤੋਂ ਵੀ ਰਹਾਂਗੇ, ਚਾਹੇ ਨੌਕਰੀ ਦੀ ਗੱਲ ਹੋਵੇ।
ਹੂੰ। ਜੀ। ਹੂੰ।
ਹੁਣ ਕਈ ਤੁਸੀਂ ਦੇਖਿਆ ਹੋਣਾ ਕਿ ਅਗਰ ਆਪਾਂ ਸੈਲਫਿਸ਼ ਦੀ ਗੱਲ ਕਰਦੇ ਹਾਂ, ਸੈਲਫਿਸ਼ ਆਪਾਂ ਘਰ 'ਚ ਵੀ ਹੋ ਜਾਂਦੇ ਹਾਂ, ਆਪਾਂ ਬਿਜ਼ਨਸ ਕਰਦੇ ਹਾਂ ਉੱਥੇ ਵੀ ਹੋ ਜਾਂਦੇ ਹਾਂ, ਕਿ ਕਿਤੇ ਨਾ ਕਿਤੇ ਸਾਡੀ ਜ਼ਿੰਦਗੀ ਨਾ ਅਸੀਂ ਸਮਝ ਹੀ ਨਹੀਂ ਪਾ ਰਹੇ।
ਹੂੰ। ਉੱਥੇ ਵੀ ਹੋ ਜਾਂਦੇ ਆ ਜੀ। ਹੂੰ।
ਅਸੀਂ ਜਿੰਦ ਪਰਮਾਤਮਾ ਨੇ ਸਾਨੂੰ ਜਿਹੜਾ ਜਨਮ ਦਿੱਤਾ ਹੈ, ਅਸੀਂ ਉਰੇ ਜੀਣ ਆਏ ਹਾਂ, ਨਾ ਕਿ ਉਰੇ ਅਸੀਂ ਰਹਿਣ ਆਏ ਹਾਂ।
ਹੂੰ।
ਸਾਨੂੰ ਦਿਮਾਗ 'ਚ ਇਹ ਲੱਗਦਾ ਕਿ ਸਾਡਾ ਘਰ, ਸਾਡੀ ਜ਼ਮੀਨ, ਸਾਡਾ ਪੈਸਾ, ਉਹ ਕਿਤੇ ਨਾ ਕਿਤੇ ਚੱਕਰ 'ਚ ਅਸੀਂ ਦੂਜੇ ਦੀ ਫੀਲਿੰਗ ਨੂੰ ਹਰਟ ਕਰਦੇ ਹਾਂ।
ਹੂੰ। ਬਿਲਕੁਲ।
ਉਹਦੀ ਆਪਾਂ ਇਹ ਨਹੀਂ ਦੇਖਦੇ ਕਿ ਉਹ ਇਨਸਾਨ ਹੈ, ਜਿਵੇਂ ਮੈਂ ਪੈਦਾ ਹੋਇਆ, ਕੁਦਰਤ ਨੇ ਮੈਨੂੰ ਦਿੱਤਾ, ਮਾਇੰਡ ਦਿੱਤਾ, ਹੱਥ ਪੈਰ ਦਿੱਤੇ ਨੇ, ਉਵੇਂ ਸੇਮ ਹੀ ਹੈ।
ਹੂੰ।
ਠੀਕ ਹੈ, ਕਿਸੇ ਦੇ ਘਰ ਦੇ ਹਾਲਾਤ ਚੰਗੇ ਨੇ, ਕਿਸੇ ਦੇ ਮਾੜੇ ਨੇ, ਪਰ ਹੈ ਤਾਂ ਇਨਸਾਨ ਨਾ।
ਹੂੰ। ਬਿਲਕੁਲ।
ਦੋ ਰੋਟੀਆਂ ਤੁਸੀਂ ਖਾਣੀਆਂ ਨੇ, ਤੁਸੀਂ ਚਲੋ ਅੱਛੀ ਰੋਟੀ ਖਾ ਲਓਗੇ, ਅੱਛਾ ਖਾਣਾ ਪੀਣਾ ਖਾ ਲਓਗੇ, ਕਿਤੇ ਦੂਜਾ ਬੰਦਾ ਵੀ ਖਾਏਗਾ।
ਹੂੰ। ਹੂੰ। ਜੀ।
ਜੋ ਆਕਸੀਜਨ ਤੁਸੀਂ ਚਾਹੀਦੀ ਹੈ, ਹੁਣ ਇੱਕ ਆਪਾਂ ਬੈਠੇ ਹਾਂ, ਆਕਸੀਜਨ ਦੋਨੋਂ ਲੈ ਰਹੇ ਹਾਂ, ਤਾਂ ਆਕਸੀਜਨ ਤਾਂ ਸੇਮ ਹੀ ਲੈ ਰਹੇ ਹਾਂ ਨਾ, ਉਹਦੇ ਵਿੱਚ ਤਾਂ ਕੋਈ ਫਰਕ ਨਹੀਂ।
ਹੂੰ। ਬਿਲਕੁਲ।
ਅਮੀਰ ਵੀ ਉਹੀ ਲਏਗਾ, ਗਰੀਬ ਵੀ ਉਹੀ ਲਏਗਾ, ਲੜਕਾ ਹੋਏਗਾ ਜਾਂ ਲੜਕੀ ਹੋਏਗੀ, ਉਹਦੇ ਲਈ ਤਾਂ ਕੋਈ ਮਾਇਨੇ ਨਹੀਂ ਨਾ।
ਹੂੰ। ਜੀ।
ਤਾਂ ਸਾਨੂੰ ਇਹ ਚਾਹੀਦਾ ਕਿ ਇਹ ਚੀਜ਼ਾਂ ਨੂੰ ਅਸੀਂ ਚਾਹੇ ਗਰੀਬ ਹੈ ਜਾਂ ਅਮੀਰ ਹੈ, ਕਿਤੇ ਨਾ ਕਿਤੇ ਸਾਨੂੰ ਆਪਣੇ ਜਿਹੜੇ ਜ਼ਿਆਦਾਤਰ ਸੋਰਸ ਨੇ ਉਹਨੂੰ ਬਚਾਓ, ਪਾਣੀ ਬਚਾਓ, ਵੈਦਰ ਨੂੰ ਬਚਾਓ।
ਹੂੰ। ਹੂੰ। ਜੀ।
ਤਾਂ ਜਾਗਰੂਕਤਾ ਤੁਸੀਂ ਸਕੂਲਾਂ 'ਚੋਂ ਵੀ ਹੋ ਸਕਦੀ ਆ, ਧਾਰਮਿਕ ਸਥਾਨਾਂ ਤੋਂ ਵੀ ਹੋ ਸਕਦੀ ਆ। ਅਗਰ ਸਰਕਾਰਾਂ ਦੀ ਗੱਲ ਕਰੀਏ, ਸਰਕਾਰ ਤਾਂ ਇਹ ਚੀਜ਼ ਧਿਆਨ ਦਿੰਦੀ ਹੋਣੀ।
ਜੀ। ਹੂੰ।
ਉਹ ਤਾਂ ਅਗਰ ਆਪਾਂ ਗੱਲ ਕਰੀਏ ਵਿਕਾਸ ਦੇ ਨਾਂ 'ਤੇ ਜਾਂ ਨਵੇਂ ਨਵੇਂ ਬਿਲਡਰ ਨੇ, ਉਹ ਕਿਤੇ ਨਾ ਕਿਤੇ ਵਿਕਾਸ ਦੇ ਨਾਂ 'ਤੇ ਫੈਕਟਰੀਆਂ ਲਾਉਣੀਆਂ, ਆਲੇ ਦੁਆਲੇ ਜਿੰਨਾ ਦਰਖਤ ਨੇ ਵੱਢ ਦਿੰਦੇ ਨੇ, ਰੋਡ ਚੌੜੇ ਕਰਨੇ ਨੇ ਜੀ, ਖੜ੍ਹੇ ਦਰਖਤ ਵੱਢ ਦਿੰਦੇ ਨੇ।
ਹੂੰ। ਜੀ। ਹੂੰ।
ਪਰ ਇਹ ਇੰਡੀਆ 'ਚ ਹੀ ਹੈ। ਇੱਕ ਮੈਂ ਤੁਹਾਨੂੰ ਇਹ ਗੱਲ ਦੱਸਾਂ, ਫੋਰਨ 'ਚ ਨਹੀਂ।
ਹੂੰ।
ਫੋਰਨ 'ਚ ਅਗਰ ਕੋਈ ਉਹਨਾਂ ਨੇ ਰੋਡ ਚੌੜੇ ਕਰਨੇ ਨੇ ਤਾਂ ਉਹਨਾਂ ਕੋਲੇ ਬੜੇ ਬੜੇ ਮਸ਼ੀਨਾਂ ਨੇ, ਉਹ ਵੱਡੇ ਦਰਖਤਾਂ ਨੂੰ ਲੋਡ ਕਰਕੇ ਬਕਾਇਦਾ ਜੜ੍ਹ ਸਮੇਤ ਪੂਰਾ ਮਿੱਟੀ ਲੈ ਕੇ ਉਹਨੂੰ ਕ੍ਰੇਨ ਦੇ ਥਰੂ ਪੱਟ ਕੇ ਉੱਥੇ ਬੜੇ ਟਰੱਕ ਨੇ ਉਹਦੇ ਉੱਤੇ ਰੱਖ ਕੇ ਉਹ ਇਸ ਏਰੀਆ ਦੇਖਣਗੇ ਕਿ ਸਾਡੀ ਬਾਉਂਡਰੀ ਕਿੱਥੇ ਤੱਕ ਹੈ, ਕਿ ਅਸੀਂ ਕਿੰਨਾ ਚੌੜਾ ਕਰਨਾ।
ਹੂੰ। ਜੀ। ਹੂੰ। ਹੂੰ। ਜੀ।
ਉਹ ਲਾਸਟ 'ਚ ਨੇ ਉਹੀ ਦਰਖਤ ਚੱਕ ਕੇ ਸਾਈਡਾਂ 'ਤੇ ਲੈ ਜਾਣਗੇ।
ਹੂੰ।
ਅਗਰ ਕੋਈ ਜਗ੍ਹਾ ਉਹਨਾਂ ਨੂੰ ਫਾਲਤੂ ਲੱਗਦੀ ਹੈ, ਕੋਈ ਉਹਨਾਂ ਨੂੰ ਪਤਾ ਕਿ ਇਸ ਏਰੀਏ ਨੂੰ ਯੂਜ਼ ਨਹੀਂ ਕਰ ਰਿਹਾ, ਤਾਂ ਉੱਥੇ ਇੱਕ ਲਾਅ ਹੈ ਕਿ ਤੁਸੀਂ ਉੱਥੇ ਦਰਖਤ ਲਾਉਣੇ ਨੇ, ਕੇਅਰ ਕਰਨੀ ਹੈ।
ਹੂੰ। ਹੂੰ।
ਹੁਣ ਤੁਸੀਂ ਦੇਖਿਆ ਹੋਣਾ ਕਿ ਆਪਣੇ ਵਿਕਾਸ ਦੇ ਨਾਂ 'ਤੇ ਪੰਜਾਬ 'ਚ ਬਹੁਤ ਜ਼ਮੀਨ ਨੂੰ ਕਲੋਨੀਆਂ ਥਾਂ ਕੱਟਿਆ ਗਿਆ, ਜਦ ਕਿ ਉੱਥੇ ਕੋਈ ਲੋੜ ਨਹੀਂ, ਲੋਕਾਂ ਦੀ ਡਿਮਾਂਡ ਨਹੀਂ।
ਬਿਲਕੁਲ। ਹੂੰ।
ਪਰ ਉਹ ਇੱਕ ਤਾਂ ਸਾਡੀ ਖੇਤੀ ਵੀ ਗਈ, ਉਪਜਾਊ ਜ਼ਮੀਨ ਵੀ ਖਰਾਬ ਹੋ ਗਈ, ਔਰ ਉੱਥੇ ਨਾ ਅਸੀਂ ਦਰਖਤ ਲਾਏ, ਨਾ ਬੂਟੇ ਲਾਏ, ਕੁਛ ਵੀ ਨਹੀਂ ਕਰਿਆ, ਇੱਕ ਬੰਜਰ ਜਗ੍ਹਾ ਪਈ ਹੈ।
ਹਾਂਜੀ ਹਾਂਜੀ। ਹੂੰ।
ਸਰਕਾਰ ਨੂੰ ਇਹ ਚਾਹੀਦਾ ਹੈ, ਪੁੱਡਾ ਆਪਣੇ 'ਚ ਜਿਹੜਾ ਇੱਕ ਮੇਨ ਅਥਾਰਟੀ ਹੈ ਜਿਹਦੇ ਕੋਲ ਇਹਦੀ ਪੁੱਡਾ ਪਾਸ ਕਰਦੀ ਹੈ, ਕਿ ਕਿਤੇ ਨਾ ਕਿਤੇ ਪੁੱਡਾ ਨੂੰ ਇਹ ਚਾਹੀਦਾ ਕਿ ਭਾਈ ਅਗਰ ਤੁਸੀਂ ਜਗ੍ਹਾ ਉੱਥੇ ਨਹੀਂ ਯੂਜ਼ ਕਰ ਰਹੇ ਤਾਂ ਉੱਥੇ ਕੋਈ ਨਾ ਕੋਈ ਦਰਖਤ ਲਾਓ।
ਜੀ ਜੀ। ਹੂੰ ਹੂੰ। ਤਾਂ ਉਸਦੇ ਵਿੱਚ ਪੇੜ ਪੌਦੇ, ਹੂੰ, ਜੀ ਬਿਲਕੁਲ।
ਸਰਕਾਰ ਤਾਂ ਇਹ ਸਰਕਾਰਾਂ ਦੇ ਕੰਮ ਨੇ, ਪਰ ਸਰਕਾਰਾਂ ਨੂੰ ਪਤਾ ਨਹੀਂ ਕੀ ਹੈ ਕਿ ਸਿਰਫ ਉਹ ਆਪਣੇ ਪਬਲਿਸਿਟੀ ਲਾ ਲਓ ਜਾਂ ਆਪਣੇ ਕੰਮ 'ਚ ਹੋਰ ਕੰਮਾਂ 'ਚ ਉਹਨੂੰ ਰੈਫਰੈਂਸ ਜ਼ਿਆਦਾ ਦਿੰਦੇ ਨੇ।
ਹੂੰ। ਜੀ।
ਵੈਦਰ ਪਿੱਛੇ ਤਾਂ ਹੁਣ ਤੱਕ, ਮੈਂ ਹੁਣ ਦੀ ਗੱਲ ਕਰ ਰਿਹਾ, ਜੂਨ ਜੁਲਾਈ ਆਪਣੀ ਜੁਲਾਈ ਆਉਣ ਵਾਲੀ ਹੈ, ਬਰਸਾਤ ਸਟਾਰਟ ਹੋ ਗਈ, ਉਹਨਾਂ ਨੇ ਹਾਲ ਤੱਕ ਕੋਈ ਪਲਾਨ ਹੀ ਨਹੀਂ ਬਣਾਏ ਕਿ ਰੋਡਾਂ 'ਤੇ ਦਰਖਤ ਲਾਣੇ ਨੇ ਜਾਂ ਨਹੀਂ ਲਾਣੇ।
ਹੂੰ ਹੂੰ।
ਹਾਲ ਤੱਕ ਕੋਈ ਉਹਨਾਂ ਨੇ ਕੋਈ ਮੰਤਰੀ ਨੇ ਜਿਹੜੇ ਜੰਗਲਾਤ ਮਹਿਕਮਾ, ਉਹਨਾਂ ਦੀ ਕੋਈ ਪਲੈਨਿੰਗ ਨਹੀਂ।
ਲਗਾਉਣੇ ਆ ਜਾਂ ਨਹੀਂ, ਜੀ।
ਮੈਂ ਇੱਕ ਦੋ ਵਾਰ ਜਗ੍ਹਾ ਗਿਆ, ਮੈਂ ਕਿਹਾ ਯਾਰ ਉੱਥੇ ਬੂਟੇ ਲਾਉਣੇ ਨੇ, ਕਿ ਯਾਰ ਸਾਨੂੰ ਸਰਕਾਰ ਵੱਲੋਂ ਕੋਈ ਨੋਟਿਸ ਆਇਆ ਜਾਂ ਕੋਈ, ਕਹਿੰਦੇ ਜੀ ਜੋ ਸਾਨੂੰ ਰੂਟੀਨ 'ਚ ਆਉਂਦੇ ਨੇ ਕਿ ਜੀ ਰੋਡਾਂ 'ਤੇ ਇੰਨੇ ਲਾਉਣੇ ਨੇ, ਉਹੀ ਰੂਟੀਨ 'ਚ, ਕੋਈ ਸਪੈਸ਼ਲ ਨਹੀਂ ਆਇਆ ਕਿ ਸਰਕਾਰ ਵੱਲੋਂ ਕਿ ਇੱਕ ਲਿਮਟ ਹੁੰਦੀ ਹੈ ਜਾਂ ਪੱਚੀ ਸੌ ਲਾਉਣਾ ਹੈ ਜਾਂ ਪੰਜ ਹਜ਼ਾਰ ਲਾਉਣਾ, ਕਿਉਂਕਿ ਹੁੰਦੀ ਹੈ ਨਾ ਕਿ ਟਾਰਗੇਟ ਹੁੰਦਾ, ਉਹ ਟਾਰਗੇਟ ਹੀ ਨਹੀਂ ਆਇਆ ਔਰ ਮੰਤਰੀ ਨੂੰ ਨਹੀਂ ਪਤਾ।
ਹੂੰ ਹੂੰ। ਕਿ ਆਪਣਾ ਕੋਈ ਖੁਦ ਦਾ ਉਪਰਾਲਾ ਕਰਨਾ, ਹੂੰ। ਜੀ ਜੀ। ਹੂੰ। ਬਿਲਕੁਲ, ਤਾਂ ਦੇਖੋ ਕਿਤੇ ਨਾ ਕਿਤੇ ਦੇਸ਼ ਦੇ ਲਈ ਇਹ ਸਭ ਚੀਜ਼ਾਂ ਗਲਤ ਨੇ, ਕਿਉਂਕਿ ਇੱਥੇ ਜੇਕਰ ਆਪਾਂ ਹੀ ਨਹੀਂ ਕੁਦਰਤ ਨੂੰ ਬਚਾਵਾਂਗੇ ਤਾਂ ਫਿਰ ਇੱਥੇ ਕੁਦਰਤ ਜਿਹੜਾ ਰੰਗ ਦਿਖਾਏਗੀ ਉਹ ਸਭ ਤੋਂ ਪਰੇ ਹੋਏਗਾ।
ਬਹੁਤ ਜ਼ਿਆਦਾ।
ਤਾਂ ਅੱਜ ਦਾ ਜਿਹੜਾ ਅਸੀਂ ਵਿਸ਼ਾ ਲੈ ਕੇ ਆਏ ਸੀ ਉਹ ਵਿਸ਼ਾ ਇੱਥੇ ਹੀ ਸੀ ਕਿ ਮੌਸਮ ਦੇ ਵਿੱਚ ਆ ਸਕਦੀ ਹੈ ਵੱਡੀ ਤਬਦੀਲੀ। ਤਾਂ ਤੁਹਾਨੂੰ ਦੱਸ ਦਈਏ ਕਿ ਬਰਸਾਤਾਂ ਅੱਗੇ ਹੋ ਸਕਦੀਆਂ ਨੇ, ਪਰ ਗਰਮੀ ਜਿਹੜੀ ਅਜੇ ਵੀ ਓਨੀ ਹੀ ਪੈ ਰਹੀ ਹੈ ਤੇ ਗਰਮੀ ਦਾ ਜਿਹੜਾ ਪਾਰਾ ਹੈ ਲਗਭਗ ਹਾਈ ਹੁੰਦਾ ਜਾ ਰਿਹਾ। ਤਾਂ ਇੱਥੇ ਕਿਤੇ ਨਾ ਕਿਤੇ ਜੇਕਰ ਗਰਮੀ ਨੂੰ ਘਟਾਉਣਾ ਹੈ ਤਾਂ ਦਰਖਤਾਂ ਨੂੰ ਲਗਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਤੁਸੀਂ ਇਹਨਾਂ ਵਿਸ਼ਿਆਂ ਦੇ ਬਾਰੇ ਕੀ ਸੋਚਦੇ ਹੋ, ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਆ ਕਰੋ। ਤੇ ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ ਅਟਵਾਲ ਤੇ ਮੇਰੇ ਸਹਿਯੋਗੀ ਸੁਰਿੰਦਰ ਸਿੰਘ ਢੀਂਡਸਾ ਜੀ ਨੂੰ ਦਿਓ ਇਜਾਜ਼ਤ। ਧੰਨਵਾਦ।
ਸਤਿ ਸ੍ਰੀ ਅਕਾਲ ਜੀ।